ਉਸਨੂੰ ਘਬਰਾਹਟ ਹੋਏਗੀ, ਪਸੀਨਾ ਆਏਗਾ, ਉਹਦੇ ਗਲੇ ਤੇ ਸਵੈਲਿੰਗ ਨਜ਼ਰ ਆਏਗੀ। ਹਾਈਪੋ ਦੇ ਵਿੱਚ ਤਾਂ ਉਹਨਾਂ ਦੇ ਗਲੇ ਤੇ ਸਵੈਲਿੰਗ ਨਜ਼ਰ ਆਏਗੀ, ਉਹਨਾਂ ਨੂੰ ਪਤਾ ਲੱਗੇਗਾ, ਉਹਨਾਂ ਦੇ ਗਲੇ 'ਚ ਖਰਾਸ਼ ਹੋਏਗੀ, ਉਹਨਾਂ ਨੂੰ ਘਬਰਾਹਟ ਹੋਣੀ ਹੈਗੀ ਹੈ, ਮੋਟਾਪਾ ਵੀ ਆਏਗਾ ਤੇ ਉਹਨਾਂ ਨੂੰ ਸੁਸਤੀ ਵੀ ਆਣੀ ਹੈ, ਉਹਨਾਂ ਦਾ ਮੂਡ ਵੀ ਸਵਿੰਗ ਹੋਏਗਾ।
ਥਾਇਰਾਇਡ ਕਰਕੇ ਵਾਲ ਕਿਉਂ ਆ ਜਾਂਦੇ ਨੇ ਜੀ ਮੂੰਹ ਤੇ?
ਥਾਇਰਾਇਡ ਵਾਲੇ ਪੇਸ਼ੈਂਟ ਦਾ ਜਾਂ ਤਾਂ ਫੇਸ ਤੇ ਬਲੈਮਿਸ਼ਸ ਆ ਜਾਣਗੀਆਂ, ਉਹਦੀ ਸਕਿਨ ਖਰਾਬ ਹੋ ਜਾਏਗੀ, ਤੇ ਜਾਂ ਉਸਦੇ ਫੇਸ਼ੀਅਲ ਹੇਅਰ ਜਿਵੇਂ ਬਾਲਾਂ ਤੇ ਆ ਗਏ, ਚਿੰਨ ਤੇ ਆ ਗਏ, ਤੇ ਇਹ ਮੁੱਛਾਂ ਵਾਲੀ ਜਗ੍ਹਾ ਤੇ ਆ ਜਾਂਦੇ ਆ, ਉਹਨਾਂ ਦੇ ਚੀਕਸ ਤੇ ਆ ਜਾਂਦੇ ਹੈਗੇ ਆ, ਹਾਂ, ਅਪਰ ਲਿਪਸ ਤੇ ਆ ਜਾਂਦੇ ਹੈਗੇ ਆ।
ਅਪਰ ਲਿਪਸ ਤੇ।
ਸਭ ਤੋਂ ਵੱਡੀ ਜੇ ਉਹਨਾਂ ਨੇ ਜੱਜ ਕਰਨਾ ਹੈ ਸਰ, ਉਹ ਜਿਵੇਂ ਆਪਾਂ ਚੇਅਰ ਤੇ ਬੈਠੇ ਆ, ਚੇਅਰ ਤੇ ਬੈਠ ਕੇ ਉਹਨਾਂ ਨੇ ਇਸ ਤਰੀਕੇ ਪੈਰ ਆਪਣਾ ਲਟਕਾਉਣਾ ਹੈ। ਪੈਰ ਲਟਕਾ ਕੇ ਸਰ ਪੈਰ ਤੇ ਉਹਨਾਂ ਨੇ ਕੁਝ ਹੈਵੀ ਚੀਜ਼ ਮੰਨ ਲਓ ਜਿਵੇਂ ਇੱਦਾਂ ਮਾਰਨੀ ਹੈਗੀ ਹੈ, ਹੈ ਨਾ, ਤਾਂ ਉਹ ਦੇਖਣਗੇ ਕਿ ਪੈਰ ਅਗਰ ਤਾਂ ਇੱਕੋ ਦਮ ਨੀਚੇ ਆ ਗਿਆ ਫਿਰ ਤਾਂ ਉਹਨਾਂ ਦਾ ਥਾਇਰਾਇਡ ਨਾਰਮਲ ਹੈ, ਪਰ ਅਗਰ ਉਹ ਪੈਰ ਨੀਚੇ ਆਉਣ 'ਤੇ ਟਾਈਮ ਲਾ ਰਿਹਾ ਨਾ, it means ਉਹਦਾ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੈ। ਪੈਰ ਨੀਚੇ ਆਉਣ 'ਤੇ ਟਾਈਮ ਲਾ ਰਿਹਾ ਤਾਂ ਮੀਨਸ ਉਸਨੂੰ ਥਾਇਰਾਇਡ ਦੇ ਸਿੰਪਟਮ ਵੀ ਆ ਰਹੇ।
ਉਹ ਤੁਸੀਂ ਦੱਸ ਰਹੇ ਸੀ ਵੀ
ਜੀ। ਮੈਂ ਤਾਂ ਇਹ ਕਹਿੰਦੀ ਹਾਂ ਕਿ ਲੇਡੀਜ਼ ਨੇ ਸਾਰਾ ਦਿਨ ਆਪਣੇ ਗਲੇ ਦਾ ਸ਼ੰਖ ਵਜਾਉਣਾ ਹੈ। ਤੇ 50 ਗ੍ਰਾਮ ਮੇਥੀ ਦਾਣਾ ਤੇ 50 ਗ੍ਰਾਮ ਧਨੀਆ, ਇਹ ਤਿੰਨੋਂ ਚੀਜ਼ਾਂ ਨੂੰ ਇਕੁਅਲ ਕੁਆਂਟੀਟੀ 'ਚ ਲੈ ਕੇ ਪਾਊਡਰ ਬਣਾ ਲੈਣ। ਕੈਪਸੂਲ ਹੈਗੇ ਇਹ ਉਹਨਾਂ ਨੇ ਇੱਕ ਸਵੇਰੇ ਖਾਲੀ ਪੇਟ, ਇੱਕ ਸਵੇਰੇ ਲੈ ਲੈਣ ਭਾਵੇਂ ਇੱਕ ਸ਼ਾਮ ਲੈ ਲੈਣ, ਤੇ ਇਹ ਸਰ 15 ਦਿਨ ਵੀ ਲੱਗਦੇ ਆ। ਪਰ ਜਦੋਂ ਉਹਨਾਂ ਨੂੰ ਲੱਗਦਾ ਨਾ ਕਿ ਉਹ 75 mg ਤੱਕ ਦੀ ਗੋਲੀ ਲੈ ਰਹੇ ਆ, 100 mg ਤੱਕ ਦੀ ਗੋਲੀ ਲੈ ਰਹੇ ਆ, ਫਿਰ ਸਰ ਉਹ ਦਿਨ ਦੇ 2 ਕੈਪਸੂਲ ਕਰ ਲੈਣ। ਤਾਂ ਇਹ I don't think so ਕਿ 2 ਮਹੀਨੇ ਤੋਂ ਬਾਅਦ ਉਹਨਾਂ ਦਾ ਥਾਇਰਾਇਡ ਦੀ ਟੈਬਲੇਟ ਚੱਲੇਗੀ। ਤੇ ਜੇ ਆਪਣੇ ਵਾਲੀ ayurveda ਟੈਬਲੇਟ ਲੈਂਦੇ ਆ ਤੇ ਇਹ ਕੋਕੋਨਟ ਆਇਲ ਸਰ ਉਹਨਾਂ ਲਈ ਜ਼ਬਰਦਸਤ ਫਾਇਦਾ ਕਰੇਗਾ। ਉਹ ਕਿਸ ਤਰ੍ਹਾਂ? ਨਹਾਉਂਦੇ ਆ ਸਰ, ਨਹਾਉਣ ਬਾਅਦ ਉਹਨਾਂ ਨੇ 2 ਮਿੰਟ ਅੱਧਾ ਚਮਚ ਆਇਲ ਲੈ ਕੇ ਆਪਣੇ ਗਲੇ ਤੇ ਇਸ ਤਰੀਕੇ ਮਸਾਜ ਕਰਨੀ ਹੈ ਤਾਂ ਕਿ ਦੋਨੋਂ ਸਾਈਡ ਦਾ ਰਾਈਟ ਤੇ ਲੈਫਟ ਲੋਬ ਜਿਹੜਾ ਹੈ ਉਹ ਬਰਾਬਰ ਬਰਾਬਰ ਦੋਨੋਂ ਸਾਈਡ ਤੇ ਐਕਸਰਸਾਈਜ਼ ਉਹਨਾਂ ਦੇ ਚਲੇ ਜਾਏ। ਗੱਲ ਕੀਤੇ ਬਿਨਾਂ ਵੀ ਉਸ ਤੋਂ ਸੁਭਾਗਿਆ ਮੈਡੀਸਨ ਅਗਰ ਮੰਗਾ ਲੈਂਦੇ ਹੈ ਸਰ, 15 ਦਿਨ ਵੀ ਨਹੀਂ ਪੈਂਦੇਗੇ। ਮੇਰੇ ਬੜੇ ਪੇਸ਼ੈਂਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਅਸੀਂ ਸੁਭਾਗਿਆ ਸੋਚਦੇ ਹਾਂ ਵੀ ਆਹ ਪ੍ਰੋਬਲਮਸ ਥਾਇਰਾਇਡ ਵਾਲੀਆਂ ਕਵਰ ਕਰੀਏ, ਤੇ ਉਸ ਤੋਂ ਬਾਅਦ ਜਦੋਂ ਮੈਂ ਇਹ ਲਗਾਉਂਦੀ ਹਾਂ ਨਾ, 3 ਮਹੀਨਿਆਂ ਬਾਅਦ ਸੁਭਾਗਿਆ ਲਗਾਉਂਦੀ ਹਾਂ, 15 ਦਿਨ ਬਾਅਦ ਉਹਨਾਂ ਨਾਲ ਸੁਨੇਹਾ ਆ ਜਾਂਦਾ ਕਿ ਮੈਮ ਸਾਡੀ ਪ੍ਰੈਗਨੈਂਸੀ ਪੋਜ਼ੀਟਿਵ ਆ ਗਈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਨਵਾਂ ਮੁੱਦਾ ਲੈ ਕੇ, ਨਵਾਂ ਵਿਸ਼ਾ ਲੈ ਕੇ ਤੁਹਾਡੇ ਰੂਬਰੂ ਹਾਂ। ਅਸੀਂ ਪਹੁੰਚੇ ਹਾਂ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਕੋਲ, ਜਿਨ੍ਹਾਂ ਨੇ ਅੱਜ ਤੁਹਾਡੇ ਨਾਲ ਉਹ ਬਿਮਾਰੀ, ਉਹ ਦਿੱਕਤ, ਉਹ ਪਰੇਸ਼ਾਨੀ ਸਾਂਝੀ ਕਰਨੀ ਹੈ ਜਿਸ ਦੇ ਨਾਲ ਤੁਹਾਨੂੰ ਮੋਟਾਪਾ ਵੀ ਆ ਸਕਦਾ ਹੈ, ਜਿਸ ਦੇ ਨਾਲ ਤੁਹਾਡਾ ਹਾਜ਼ਮਾ ਵੀ ਖਰਾਬ ਹੋ ਸਕਦਾ ਹੈ, ਜਿਸ ਦੇ ਨਾਲ ਤੁਹਾਡੀ ਅੱਖਾਂ ਦੀ ਨਜ਼ਰ ਦੇ ਉੱਤੇ ਵੀ ਅਸੀਂ ਕਹਿ ਲਈਏ ਕਿ ਅਸਰ ਪੈ ਸਕਦਾ ਹੈ, ਤੁਹਾਡੇ ਜੋੜਾਂ ਦੇ ਦਰਦ ਵੀ ਸ਼ੁਰੂ ਹੋ ਸਕਦੇ ਨੇ, ਤੁਹਾਡੀ ਅੱਡੀਆਂ ਦੇ ਵਿੱਚ ਨੀਚੇ ਦਰਦ ਵੀ ਸ਼ੁਰੂ ਹੋ ਸਕਦਾ ਹੈ। ਕਿਹੜੀ ਦਿੱਕਤ ਹੈ, ਕਿਹੜੀ ਪਰੇਸ਼ਾਨੀ ਹੈ? ਔਰ ਇੱਕ ਹੋਰ ਸਭ ਤੋਂ ਅਹਿਮ ਗੱਲ, ਤੁਸੀਂ ਮਾਂ-ਬਾਪ ਦਾ ਸੁੱਖ ਲੈਣ ਤੋਂ ਵੀ ਵਾਂਝੇ ਰਹਿ ਸਕਦੇ ਹੋ। ਕਿਹੜੀ ਬਿਮਾਰੀ ਹੈ, ਕਿਹੜੀ ਦਿੱਕਤ ਪਰੇਸ਼ਾਨੀ ਹੈ? ਔਰ ਸੀਨੀਅਰ ਨਰਸਿੰਗ ਆਫੀਸਰ ਹਰਮੀਤ ਜੀ ਦਾ ਕਹਿਣਾ ਹੈ ਕਿ ਇਹ ਬਿਮਾਰੀ ਬੜੀ ਤੇਜ਼ੀ ਨਾਲ ਫੈਲ ਰਹੀ ਹੈ। ਬਹੁਤ ਬਹੁਤ ਸਵਾਗਤ ਹੈ ਹਰਮੀਤ ਜੀ ਇੱਕ ਵਾਰ ਫੇਰ ਤੁਹਾਡਾ haqeeqat TV punjabi ਤੇ। ਪਿਛਲੀ ਵਾਰ ਤੁਹਾਡੀ ਪਿੰਨੀ ਬਹੁਤ ਲੋਕਾਂ ਨੇ ਪਸੰਦ ਕੀਤੀ, ਜਿਹੜੀ ਤੁਸੀਂ ਸਾਨੂੰ ਵੀ ਖੁਆਈ ਸੀ, ਔਰ ਉਹਦੇ ਨਾਲ ਬੜਾ ਵਧੀਆ ਜਿਹੜਾ ਨਤੀਜੇ, ਬੜੇ ਵਧੀਆ ਰਿਜ਼ਲਟ ਹੈਗੇ ਨੇ ਸਾਡੀਆਂ ਭੈਣਾਂ ਨੂੰ, ਸਾਡੇ ਪਿੰਨੀ ਖਾਣ ਵਾਲੇ ਲੋਕਾਂ ਨੂੰ ਆਉਣੇ ਸ਼ੁਰੂ ਹੋ ਗਏ ਨੇ।
ਸਰ, ਹਕੀਕਤ ਚੈਨਲ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਉਸ ਤੋਂ ਬਾਅਦ ਮੈਂ ਇੱਕ ਸਲਾਹ ਮਸ਼ਵਰਾ ਮੇਰੇ ਦਰਸ਼ਕਾਂ ਨੂੰ ਦੇਣਾ ਚਾਹਾਂਗੀ ਕਿ ਜੋ ਵੀ ਅਸੀਂ ਵੀਡੀਓਜ਼ ਦੇ ਵਿੱਚ ਦੱਸਦੇ ਹਾਂ, ਜੋ ਵੀ ਮੈਂ ਫਾਰਮੂਲਾ ਦੱਸਦੀ ਹਾਂ ਸਰ, ਇਹ ਸਾਡੇ ਬੜੇ ਪਰਖੇ ਹੋਏ ਫਾਰਮੂਲੇ ਹੁੰਦੇ ਹੈਗੇ ਆ, ਜਿਹੜੇ ਮੇਰੇ ਪਾਸਟ ਐਕਸਪੀਰੀਐਂਸਿਸ। ਇਹ ਜਿਹੜੀ ਪਿੰਨੀ ਦੱਸੀ ਸੀਗੀ ਸਰ, ਇਹ ਵੀ ਮੇਰੇ ਇੱਕ ਵਨ ਆਫ the patient ਨੇ ਇੱਕ ਐਕਸਪੈਰੀਮੈਂਟ ਕੀਤਾ ਸੀ। ਦੇਖੋ, ਸਾਨੂੰ ਪੇਸ਼ੈਂਟ ਤੋਂ ਹੀ ਕੁਝ ਨਵੇਂ ਨਵੇਂ ਆਈਡੀਆਜ਼ ਆਉਂਦੇ ਹੈਗੇ ਆ। ਤੇ ਉਹ ਬੱਚੀ ਇਦਾਂ ਦੀ ਸੀਗੀ ਕਿ ਉਹ ਖਾ ਨਹੀਂ ਸਕਦੀ ਸੀ ਡਰਾਈ ਫਰੂਟਸ, ਨਟਸ ਨਾ। ਉਹ ਕਹਿੰਦੀ ਸੀ, ਮੈਮ, ਮੈਂ ਥੋੜਾ ਜਿਹਾ ਹੀ ਖਾਂਦੀ ਹਾਂ ਤੇ ਮੇਰਾ ਪੇਟ ਜਿਹੜਾ ਫੁੱਲ ਹੋ ਜਾਂਦਾ ਹੈ। ਮਦਰ ਇਨ ਲਾਅ ਨੇ ਉਹਦੇ ਲਈ ਇਹ ਪਿੰਨੀ ਤਿਆਰ ਕੀਤੀ, ਤਾਂ ਸਾਨੂੰ ਉੱਥੋਂ ਹੀ ਆਈਡੀਆ ਆਇਆ ਤੇ ਉਹ ਇਸ ਪਿੰਨੀ ਦੇ ਨਾਲ ਹੀ ਵਿਦਇਨ 3 ਮੰਥਸ I think ਉਹਨੇ ਜਿਵੇਂ ਵਿੰਟਰ ਦੇ ਸੀਜ਼ਨ ਖਾਈ ਸੀਗੀ ਤੇ ਉਹਨੂੰ 6-7 ਸਾਲ ਹੋ ਗਏ ਸਰ, ਉਹਦੀ ਪ੍ਰੈਗਨੈਂਸੀ ਕਨਸੀਵ ਹੋ ਗਈ ਸੀਗੀ। ਤਾਂ ਅਸੀਂ ਅੱਜ ਵੀ ਜਿਹੜੀ ਡਿਜ਼ੀਜ਼ ਤੁਸੀਂ ਦੱਸਿਆ ਕਿ ਬਹੁਤ ਅਹਿਮ ਡਿਜ਼ੀਜ਼, ਇਹਨਾਂ ਦਿਨਾਂ ਦੇ ਵਿੱਚ ਮੇਰੇ ਕੋਲ 70 ਔਰ 80% ਪੇਸ਼ੈਂਟ ਇਸ ਡਿਜ਼ੀਜ਼ ਕਰਕੇ ਜੋ ਪ੍ਰੈਗਨੈਂਸੀ ਕਨਸੀਵ ਨਹੀਂ ਕਰ ਰਹੇ, ਇਸ ਤਰ੍ਹਾਂ ਦੇ ਪੇਸ਼ੈਂਟ ਚੱਲ ਰਹੇ ਹੈ, ਜਿਹੜੀ ਕਿ ਸਰ ਥਾਇਰਾਇਡ ਹੈ।
ਓਕੇ, ਤੁਸੀਂ ਥਾਇਰਾਇਡ ਤੇ ਗੱਲ ਕਰਨੀ ਚਾਹੁੰਦੇ ਹੋ ਅੱਜ।
ਬਹੁਤ ਪੇਸ਼ੈਂਟ ਮੇਰੇ ਕੋਲ ਇਦਾਂ ਦੇ ਆ ਸਰ ਜਿਹੜੇ ਥਾਇਰਾਇਡ ਦੀ ਟੈਬਲੇਟ ਲੈ ਰਹੇ, ਕੋਈ 50 mg ਦੀ ਲੈ ਰਿਹਾ, ਕੋਈ 100 mg ਦੀ ਲੈ ਰਿਹਾ, ਕੋਈ ਇਸ ਤੋਂ ਵੀ ਜ਼ਿਆਦਾ ਲੈ ਰਿਹਾ, 2 ਟਾਈਮਸ ਵੀ ਲੈ ਰਿਹਾ। ਸਰ, ਥਾਇਰਾਇਡ ਡਿਸਟਰਬ ਹੋਣ ਕਰਕੇ ਪ੍ਰੈਗਨੈਂਸੀ ਦਾ ਹੋਣਾ ਕਾਫੀ ਮੁਸ਼ਕਿਲ ਹੋ ਜਾਂਦਾ ਆ।
ਪਰ ਮੈਮ, ਮੇਰਾ ਸਵਾਲ ਇਹ ਹੈ ਕਿ ਇਸ ਤੋਂ ਪਹਿਲਾਂ ਕਿਸੇ ਥਾਇਰਾਇਡ ਬਾਬਤ ਜਾਣਕਾਰੀ ਸਾਂਝਾ ਕਰੀਏ, ਇਹ ਤੁਸੀਂ ਦੇਖੋ, ਥਾਇਰਾਇਡ ਬੈਲੈਂਸ ਕਰਨ ਵਾਲਾ, ਘਟਾਉਣ ਵਾਲਾ ਜਿਹੜਾ ਨੁਸਖਾ ਫਾਰਮੂਲਾ ਇੱਥੇ ਪਿਆ ਹੈਗਾ, ਇਹ ਧਨੀਆ ਹੈਗਾ ਸੁੱਕਾ, ਇਹ ਕਿਸੇ ਚੀਜ਼ ਦੇ ਬੀਜ ਹੈਗੇ ਨੇ ਤੇ ਇਹ ਮੈਨੂੰ ਲੱਗਦਾ ਕਿ ਤੇਲ ਹੈ। ਤੇ ਆਹ ਅਸੀਂ ਪੁੱਛਾਂਗੇ ਕਿਹੜੀ ਚੀਜ਼ ਹੈਗੀ ਹੈ। ਤਿੰਨ ਕੁ ਚਾਰ ਚੀਜ਼ਾਂ ਦਾ ਇਹ ਸੁਮੇਲ ਹੈਗਾ ਜਿਹੜਾ ਥਾਇਰਾਇਡ ਦੀ ਰੇਲ ਬਣਾ ਸਕਦਾ ਹੈ। ਹਰਮੀਤ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਥਾਇਰਾਇਡ ਹੁੰਦਾ ਕੀ ਹੈ? ਪਹਿਲਾਂ ਤਾਂ ਸਾਨੂੰ ਤੁਸੀਂ ਇਹ ਸਮਝਾਉਣ ਦੀ ਗੁਜ਼ਾਰਿਸ਼ ਹੈਗੀ ਹੈ ਕਿ ਤਾਂ ਹੀ ਲੋਕਾਂ ਨੂੰ ਸਾਨੂੰ ਸਮਝ ਆਏਗਾ ਕਿ ਥਾਇਰਾਇਡ ਹੁੰਦਾ ਕੀ ਹੈ। ਅੱਜ ਪਹਿਲਾਂ ਤਾਂ ਇਹ ਸੁਣਦੇ ਸੀ ਵੀ ਇਹ ਔਰਤਾਂ ਦਾ ਮਰਜ਼ ਹੈਗਾ ਇਹ, ਪਰ ਅੱਜ ਕੱਲ੍ਹ ਤਾਂ ਬੰਦਿਆਂ ਨੂੰ ਵੀ ਥਾਇਰਾਇਡ ਹੋਈ ਜਾਂਦਾ ਜੀ।
ਮੇਲ ਔਰ ਫੀਮੇਲ ਦੋਨਾਂ ਨੂੰ ਹੀ ਥਾਇਰਾਇਡ ਹੁੰਦਾ ਸਰ। ਇਹ ਸਾਡੇ ਗਲੇ ਦੇ ਵਿੱਚ ਬਟਰਫਲਾਈ ਸ਼ੇਪ ਦੀ ਇੱਕ ਐਂਡੋਕਰਾਈਨ ਗਲੈਂਡ ਹੈ ਸਰ, ਜਿਸ ਤਰ੍ਹਾਂ ਕਿ ਅਸੀਂ ਇਹ ਦਿਖਾ ਰਹੇ ਹੈਗੇ ਆ ਸਰ, ਇਹ ਥੋੜਾ ਜ਼ੂਮ ਕਰੋ, ਇਹ ਗਲੈਂਡ ਹੈ ਸਰ। ਇਹ ਰਾਈਟ ਤੇ ਲੈਫਟ ਲੋਬ ਦੇ ਨਾਲ ਸੈਂਟਰ ਟ੍ਰੈਚੀਆ ਨੇ ਇਸ ਨੂੰ ਐਡ ਔਨ ਕੀਤਾ ਹੋਇਆ ਸਰ। ਇਹ ਜਦੋਂ ਸਾਡਾ ਘਟ ਜਾਂਦੀ ਹੈ ਹਾਈਪੋ, ਵੱਧ ਜਾਂਦੀ ਹੈ ਤਾਂ ਹਾਈਪਰ। ਇਹ ਹਾਈਪੋ ਜਾਂ ਹਾਈਪਰ ਥਾਇਰਾਇਡਿਜ਼ਮ ਕੁਝ ਵੀ ਹੋ ਸਕਦਾ ਹੈ, ਦੋਨਾਂ ਦੇ ਵਿੱਚੋਂ ਘੱਟ ਤੇ ਵੱਧ, ਤੇ ਦੋਨਾਂ ਦੇ ਸਿੰਪਟਮ ਸਰ ਅਲੱਗ-ਅਲੱਗ ਆਉਂਦੇ ਹੈਗੇ ਆ। ਤੇ ਇਹ ਜਦ ਡਿਸਟਰਬ ਹੁੰਦਾ ਆ, ਹਾਈਪੋ ਦੇ ਵਿੱਚ ਜ਼ਿਆਦਾਤਰ ਤੇ ਪੇਸ਼ੈਂਟ ਦੀ ਜਿਹੜੀ ਵਾਤ ਔਰ ਕਫ ਹੈ ਇਹ ਡਿਸਟਰਬ ਹੋ ਜਾਂਦੀ ਹੈ ਤੇ ਹਾਈਪਰ ਦੇ ਵਿੱਚ ਕਫ ਔਰ ਪਿੱਤ ਡਿਸਟਰਬ ਹੁੰਦੀ ਹੈ Ayurveda ਦੇ ਅਕੋਰਡਿੰਗ। ਇਹ ਮੇਨ ਕਾਜ਼ ਸਰ ਜਾਂਦਾ ਹੈ ਕਿ ਉਹਨਾਂ ਦੀ ਜਿਹੜੀ Ayurveda ਦੇ ਅਕੋਰਡਿੰਗ ਕਿ ਜਿਹੜੀ ਉਹਨਾਂ ਦੀ ਮੰਦ ਅਗਨੀ ਹੈਗੀ ਹੈ, ਮੀਨਸ ਉਹਨਾਂ ਦਾ ਮੈਟਾਬੋਲਿਜ਼ਮ ਹੈ ਜਿਹੜਾ ਮੇਨ, ਉਹਨਾਂ ਦਾ ਜਿਹੜਾ ਡਾਈਜੈਸ਼ਨ ਹੈ ਉਹ ਟੋਟਲੀ ਸਲੋ ਡਾਊਨ ਹੋ ਜਾਂਦਾ ਹੈ।
ਮਤਲਬ ਪੇਟ 'ਚ ਪ੍ਰੋਬਲਮ ਹੋਣ ਕਰਕੇ ਥਾਇਰਾਇਡ ਹੁੰਦਾ,
ਮੇਨ ਪ੍ਰੋਬਲਮ ਉਹਨਾਂ ਦੀ ਗਟ Ayurveda ਦੇ ਅਕੋਰਡਿੰਗ ਮੈਟਾਬੋਲਿਜ਼ਮ ਡਿਸਟਰਬ ਹੋਣ ਤੋਂ ਬਾਅਦ ਹੀ ਉਹਨਾਂ ਦੀ ਜਿਹੜੀ ਥਾਇਰਾਇਡ ਗਲੈਂਡ ਹੈ, T3 ਹੈ, T4 ਹੈ ਜਾਂ TSH ਹੈ, ਉਹਨਾਂ ਦਾ ਡਿਸਟਰਬ ਹੋ ਕੇ ਆਂਦਾ ਹੈ।
Ayurveda ਦਾ ਮੁਤਾਬਕ। ਠੀਕ ਹੈ
ਤਾਂ ਉਹਨਾਂ ਨੇ ਸਰ ਕੁਝ ਵੀ ਨਹੀਂ ਕਰਨਾ, ਉਹਨਾਂ ਨੂੰ ਜਿਵੇਂ ਸਿੰਪਟਮ ਦਿਖੇ, ਹਾਈਪੋ ਵਾਲੇ ਸਿੰਪਟਮ ਜਿਹੜੇ ਹੈਗੇ ਸਰ, ਉਹਦੇ 'ਚ ਗਲੇ 'ਚ ਸਵੈਲਿੰਗ ਆ ਜਾਂਦੀ ਹੈਗੀ ਹੈ, ਠੰਡ ਜ਼ਿਆਦਾ ਲੱਗਦੀ ਹੈਗੀ ਹੈ, ਹੇਅਰ ਫਾਲ ਵੀ ਇੱਥੋਂ ਤੱਕ ਹੋਣ ਲੱਗ ਜਾਂਦਾ, ਪ੍ਰੈਗਨੈਂਸੀ ਤਾਂ ਸਰ ਗੱਲ ਹੀ ਛੱਡ ਦਿਓ।
ਜੀ, ਠੀਕ ਹੈ,
ਤੇ ਹਾਈਪਰ ਦੇ ਵਿੱਚ ਸਰ ਉਹਨਾਂ ਨੂੰ ਪਸੀਨਾ ਜ਼ਿਆਦਾ ਆਉਂਦਾ ਹੈ ਤੇ ਉਹ ਉਹਨਾਂ ਨੂੰ ਹਾਰਟ ਬਰਨ ਵੀ ਹੁੰਦਾ ਹੈਗਾ, ਉਹਨਾਂ ਨੂੰ ਸਾਹ ਚੜਦਾ ਹੈਗਾ ਔਰ ਉਹ ਹਮੇਸ਼ਾ ਹੀ ਕਾਲੇ ਕਾਲਾ ਜਿਹਾ ਮਹਿਸੂਸ ਕਰਦੇ ਹੈਗੇ ਆ ਹਾਈਪਰ ਥਾਇਰਾਇਡਿਜ਼ਮ ਦੇ ਵਿੱਚ।
ਠੀਕ ਹੈ, ਠੀਕ ਹੈ।
ਤਾਂ ਸਰ ਉਹਨਾਂ ਨੇ ਆਪਣੀ ਕੋਈ ਵੀ ਮੈਡੀਸਨ ਨਾ ਲੈਂਦਿਆਂ ਹੋਇਆਂ ਸਿਰਫ ਅਸੀਂ ਜੋ ਅੱਜ ਟੋਟਕਾ ਤੁਸੀਂ ਹੁਣ ਡਿਸਕਸ ਕਰ ਰਹੇ ਸੀਗੇ, ਇਸ ਦੇ ਵਿੱਚ ਤੁਸੀਂ ਦੱਸਿਆ ਸਰ ਇਹ ਤਿੰਨ ਚੀਜ਼ਾਂ ਜੋ ਆਪਾਂ ਨੇ ਰੱਖੀਆਂ, ਇੱਕ ਵਾਰੀ ਆਇਲ ਨੂੰ ਮਿਕਸ ਕਰ ਦਿਓ। ਇਹ ਤਿੰਨ ਚੀਜ਼ਾਂ 50-50 ਗ੍ਰਾਮ, ਇਹ ਆਮਲਾ, ਸੁੱਕਾ ਆਮਲਾ,
ਅੱਛਾ, ਸੁੱਕੇ ਆਂਵਲੇ ਦਾ ਪਾਊਡਰ ਹੈ।
ਇਹ ਸਰ ਸੁੱਕੇ ਆਮਲੇ ਦਾ ਪਾਊਡਰ ਹੈਗਾ ਜੀ।
ਓਕੇ,
ਇਹ ਉਹਨਾਂ ਨੇ ਆਮਲਾ ਘਰੇ ਸੁਕਾਉਣਾ, ਬਾਹਰੋਂ ਨਹੀਂ ਲੈ ਕੇ ਆਣਾਗਾ।
ਠੀਕ ਹੈ,
50 ਗ੍ਰਾਮ ਆਮਲੇ ਦਾ ਪਾਊਡਰ ਤੇ 50 ਗ੍ਰਾਮ ਮੇਥੀ ਦਾਣਾ ਤੇ 50 ਗ੍ਰਾਮ ਧਨੀਆ, ਇਹ ਤਿੰਨੋਂ ਚੀਜ਼ਾਂ ਨੂੰ ਇਕੁਅਲ ਕੁਆਂਟੀਟੀ 'ਚ ਲੈ ਕੇ ਪਾਊਡਰ ਬਣਾ ਲੈਣ।
ਠੀਕ ਹੈ,
ਤੇ ਸਰ ਇਹ ਖਾਣਾ ਖਾਣ ਤੋਂ, ਦੋ ਟਾਈਮ ਖਾਣਾ ਖਾ ਰਹੇ ਆ, ਦੋ ਟਾਈਮ ਖਾਣਾ ਖਾਣ ਤੋਂ ਬਾਅਦ ਇਹ ਅੱਧੇ ਘੰਟੇ ਬਾਅਦ ਇਹ ਲੈ ਲੈਣ, ਤਾਂ ਉਹਨਾਂ ਦਾ ਜਿਹੜਾ ਥਾਇਰਾਇਡ ਹੈ ਸਰ, ਭਾਵੇਂ ਹਾਈਪੋ ਹੈ ਚਾਹੇ ਹਾਈਪਰ ਹੈ, ਇਹ ਉਹਨਾਂ ਦਾ ਬੈਲੈਂਸ ਹੋ ਜਾਣਾ ਮੈਡੀਸਨ ਤੇ ਆਉਣ ਦੀ ਬਜਾਏ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਜੀ। ਅੱਛਾ ਮੈਮ, ਤੇ ਜਿਹੜੇ ਲੋਕਾਂ ਨੂੰ ਜਾਂ ਸਾਡੀਆਂ ਜਿਹੜੀਆਂ ਭੈਣਾਂ ਨੂੰ ਥਾਇਰਾਇਡ ਹੈ, ਉਹਨਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਪਰਹੇਜ਼ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੁੰਦੀ ਹੈ, ਜਿਵੇਂ ਕਿ ਤੁਸੀਂ ਦੱਸ ਰਹੇ ਸੀ, ਸਾਡੀ ਭੈਣ ਬੈਠੀ ਸੀ ਇੱਥੇ, ਉਹਨਾਂ ਨੂੰ ਤੁਸੀਂ ਸਮਝਾ ਰਹੇ ਸੀ ਕਿ ਪਰਹੇਜ਼ ਥਾਇਰਾਇਡ ਦੇ ਵਿੱਚ 50% ਇਲਾਜ ਹੈ। ਅਸੀਂ ਉਹ ਪੁੱਛਾਂਗੇ ਤੁਹਾਡੇ ਕੋਲੋਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਬਣਦਾ ਹੈ, ਤੇ ਇਹ ਤੁਸੀਂ ਕੋਲੋਂ ਪੁੱਛਾਂਗੇ ਕਿ ਇਹ ਕਿਵੇਂ ਇਹਦਾ ਇਸਤੇਮਾਲ ਅਸੀਂ ਨੁਸਖਾ ਫਾਰਮੂਲਾ ਤੁਸੀਂ ਇਹ ਕਰਨਾ ਹੈ। ਅੱਛਾ, ਜਿਹੜੇ ਲੋਕਾਂ ਨੇ ਬਹੁਤ ਸਾਰੇ ਟੋਟਕੇ ਹੈਗੇ ਨੇ, ਨੁਸਖੇ ਹੈਗੇ ਨੇ, ਫਾਰਮੂਲੇ ਹੈਗੇ ਨੇ, ਡਾਕਟਰਾਂ ਕੋਲ ਜਾ ਕੇ ਵੀ ਉਹਨਾਂ ਨੇ ਆਪਣੀ ਜਾਂਚ ਕਰਾਈ ਹੈ, ਉਹ ਕਹਿੰਦੇ ਜੀ ਥਾਇਰਾਇਡ ਤਾਂ ਸਾਡਾ ਸੈੱਟ ਹੋ ਹੀ ਨਹੀਂ ਰਿਹਾ ਤੇ ਹੁਣ ਅਸੀਂ ਕੀ ਕਰੀਏ? ਫਿਰ ਤੁਹਾਡੇ ਕੋਲ ਕਿਹੜੇ ਨੁਸਖੇ ਫਾਰਮੂਲੇ ਹੈਗੇ ਨੇ? ਤੁਸੀਂ ਕਹਿ ਰਹੇ ਵੀ ਥਾਇਰਾਇਡ ਤੇ ਗੱਲ ਹੀ ਕੋਈ ਨਹੀਂ।
ਸਰ ਤੁਸੀਂ ਬਿਲਕੁਲ ਸਹੀ ਗੱਲ ਆਖੀ। ਮੇਰੇ ਕੋਲ ਪਿਛਲੇ ਵੀਕ ਆਸਟ੍ਰੇਲੀਆ ਤੋਂ ਪੇਸ਼ੈਂਟ ਸੀਗੇ ਸਰ, ਉਹਨਾਂ ਨੂੰ ਥਾਇਰਾਇਡ ਦੀ ਟੈਬਲੇਟ ਲੱਗੀ ਹੋਈ ਸੀਗੀ 50 mg ਦੀ, ਤੇ ਜਦ ਉਹਨਾਂ ਨੂੰ 50 mg ਦੀ ਥਾਇਰਾਇਡ ਦੀ ਟੈਬਲੇਟ ਲੱਗੀ ਹੈ ਕਿ 9 ਉਹਨਾਂ ਦਾ ਆਇਆ ਹੋਇਆ ਸੀਗਾ। ਤੇ ਹੁਣ ਉਹਨਾਂ ਨੂੰ ਜਦੋਂ ਮੇਰੇ ਕੋਲ ਮੈਡੀਸਨ ਲੈਣ ਆਏ ਤੇ ਮੈਂ ਕਿਹਾ ਲੇਟੈਸਟ ਕਰਾ ਕੇ ਆਓ, ਤਾਂ ਸਰ ਪਤਾ ਕਿੰਨਾ ਆਇਆ?
ਜੀ,
0.4।
0.
Wonder surprise.
2.5 ਜਾਂ 3 ਦੇ ਬਿਟਵੀਨ ਹੋਣਾ ਇਹ ਆਪਟੀਮਲ ਹੁੰਦਾ ਆ। ਸਰ, ਉਹ ਟੈਬਲੇਟ ਲੈ ਰਿਹਾ ਤੇ ਪਰ ਇੰਨਾ ਘਟਾਉਣ ਲਈ ਵੀ ਤਾਂ ਅਸੀਂ ਨਹੀਂ ਨਾ ਲੈ ਰਹੇਗੇ। ਫਿਰ ਉੱਥੇ ਇਹ ਆ ਜਾਂਦਾ ਹੈ ਕਿ ਸਰ, ਕੋਈ ਵੀ ਟੈਬਲੇਟ ਭਾਵੇਂ 50 mg, 75 mg, ਜੇ ਉਸ ਟੈਬਲੇਟ ਦੇ ਨਾਲ ਥਾਇਰਾਇਡ ਜਿਹੜਾ ਹੈ ਉਹ ਬੈਲੈਂਸ ਹੀ ਨਹੀਂ ਹੋ ਰਿਹਾ ਤਾਂ ਅਸੀਂ ਲੈ ਕਿਉਂ ਰਹੇ ਹਾਂ? ਮੀਨਸ ਕਹਿਣ ਦਾ ਭਾਵ ਇਹ ਕਿ ਉਹਨਾਂ ਦੇ ਜਿਹੜੇ ਥਾਇਰਾਇਡ ਗਲੈਂਡ ਹੈ ਨਾ, ਗੋਲੀਆਂ ਨੇ ਹੀ ਉਹਨੂੰ ਗੁੰਮਰਾਹ ਕਰ ਦਿੱਤਾ ਹੋਇਆ। ਉਹ ਕਦੇ 0.4 ਆ ਰਹੀ ਹੈ ਤੇ ਕਦੇ ਉਹ ਐਕਸਟਰਾ ਹੀ ਵੱਧ ਰਹੀ ਹੈਗੀ ਹੈ।
ਓਕੇ ਓਕੇ ਅੱਛਾ ਮੈਮ, ਜੇ ਬੰਦੇ ਨੂੰ ਥਾਇਰਾਇਡ ਹੋਵੇ ਜਾਂ ਸਾਡੀ ਕਿਸੇ ਭੈਣ ਨੂੰ ਜਾਂ ਔਰਤਾਂ ਨੂੰ ਥਾਇਰਾਇਡ ਹੋਵੇ, ਕਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਲਾਈਫ ਦੇ ਵਿੱਚ ਆ ਸਕਦੀਆਂ ਨੇ?
ਸਰ, ਸਭ ਤੋਂ ਪਹਿਲੇ ਤੇ ਉਹਨਾਂ ਦਾ ਜਿਹੜਾ weight gain, hypo ਦੇ ਵਿੱਚ weight gain ਹੁੰਦਾ, ਹਾਈਪਰ ਦੇ ਵਿੱਚ weight lose ਹੋ ਜਾਂਦਾ ਹੈਗਾ, ਮੈਟਾਬੋਲਿਜ਼ਮ ਡਿਸਟਰਬ ਹੋਏਗਾ ਸਰ, ਉਹਨਾਂ ਦਾ ਖਾਣਾ ਪੀਣਾ ਡਿਸਟਰਬ, ਔਰ ਇਹ ਸਿੱਧਾ ਹੀ ਸਿੱਧਾ ਹਾਰਟ ਤੇ ਵੀ ਇਫੈਕਟ ਕਰੇਗਾ, ਲੀਵਰ ਤੇ ਵੀ ਇਫੈਕਟ ਕਰੇਗਾ, ਇਹ ਕਿਡਨੀ ਤੇ ਵੀ ਇਫੈਕਟ ਕਰੇਗਾ। ਮੋਰ ਓਵਰ, ਸਭ ਤੋਂ ਵੱਡੀ ਪ੍ਰੋਬਲਮ ਭਾਵੇਂ ਮੇਲ ਨੂੰ ਹੈ ਥਾਇਰਾਇਡ ਤੇ ਭਾਵੇਂ ਫੀਮੇਲ ਨੂੰ ਹੈ ਸਰ, ਇਨਫਰਟੀਲਿਟੀ ਦਾ ਤਾਂ ਉਹਨਾਂ ਨੂੰ ਕਨਫਰੰਟ ਕਰਨਾ ਹੀ ਪੈਣਾ ਹੈਗਾ।
ਮਤਲਬ
ਸਰ, ਉਹਨਾਂ ਨੂੰ ਬਾਂਝਪਨ, ਜਿਵੇਂ ਕਿ ਬੱਚਾ ਬੱਚਾ ਹੋਣਾ ਥਾਇਰਾਇਡ ਦੇ ਸਰ।
ਥਾਇਰਾਇਡ ਕਰਕੇ? ਨਹੀਂ, ਥਾਇਰਾਇਡ ਦਾ ਗਲੇ ਦਾ ਪੇਟ ਨਾਲ ਕੀ ਸੰਬੰਧ ਹੈ ਮੈਮ?
ਸਰ, ਅਸੀਂ ਹੁਣੇ ਕਹਿ ਰਹੇ ਹੈਗੇ ਕਿ ਥਾਇਰਾਇਡ ਕਿਉਂ ਹੋ ਰਿਹਾ। ਥਾਇਰਾਇਡ ਹੋ ਰਿਹਾ ਮੈਟਾਬੋਲਿਜ਼ਮ ਡਿਸਟਰਬ ਹੋਣ ਕਰਕੇ, ਔਰ ਅਗਰ ਮੈਟਾਬੋਲਿਜ਼ਮ ਡਿਸਟਰਬ ਹੋਏਗਾ ਸਰ, ਇੱਕ ਇਹ ਹਾਰਮੋਨ ਹੈਗਾ ਜਿਸ ਦੇ ਵਿੱਚ ਕਿ ਸੈਲੇਨੀਅਮ ਤੇ ਮੈਗਨੀਸ਼ੀਅਮ ਬਹੁਤ ਨੈਸੈਸਰੀ ਹੈ, ਜਾਂ ਅਸੀਂ ਕਹਿ ਲਈਏ ਕਿ ਇਹ ਆਇਓਡੀਨ ਡੈਫੀਸ਼ੀਐਂਸੀ ਦੇ ਕਾਰਨ ਹੁੰਦਾ ਹੈ।
ਓਕੇ,
ਤੇ ਇਹ ਚੀਜ਼ਾਂ ਜੇ ਤਿੰਨੋਂ ਡੈਫੀਸ਼ੀਐਂਸੀ ਚਲੀਆਂ ਗਈਆਂ, ਮੇਲ ਦੇ ਸਪਰਮ ਕਾਊਂਟ ਤੇ ਸਿੱਧਾ ਇਫੈਕਟ ਕਰੇਗਾ ਸਰ।
ਠੀਕ ਹੈ,
ਜਿਹੜੇ 60 ਐਕਟਿਵ ਸੈਲਸ ਹੋਣੇ ਚਾਹੀਦੇ ਹੈ, ਮੇਲ ਦੇ ਸਪਰਮ ਕਾਊਂਟ ਘੱਟ ਹੋਣਗੇ, ਉਹਨਾਂ ਦੀ ਮੋਰਫੋਲੋਜੀ ਵਧੀਆ ਨਹੀਂ ਰਹੇਗੀ, ਤਾਂ ਉਹਨਾਂ ਦੀ ਵੀ ਜਿਹੜੀ ਸਪਰਮ ਕੁਆਲਿਟੀ ਹੈ ਉਹ ਡਾਊਨ ਜਾਏਗੀ।
ਠੀਕ ਹੈ, ਠੀਕ ਹੈ,
ਤੇ ਫੀਮੇਲ ਨੂੰ ਸਰ, ਫੀਮੇਲ ਦੀ ਤਾਂ ਪ੍ਰੋਬਲਮ ਹੀ ਛੱਡ ਦਿਓ, ਜੇ ਅਸੀਂ ਫੀਮੇਲ ਦੀ ਗੱਲ ਕਰੀਏ ਤੇ ਥਾਇਰਾਇਡ ਦੀ ਟੈਬਲੇਟ ਲੈਣ ਤੋਂ ਬਾਅਦ ਵੀ ਉਹਨਾਂ ਦੇ ਪੀਰੀਅਡ ਜਿਹੜੇ ਆ ਉਹ ਡਿਸਟਰਬ ਹੋ ਜਾਂਦੇ ਹੈਗੇ ਆ।
ਠੀਕ। ਕੀ ਕਹਿ ਰਹੇ ਹੋ? ਇੱਕ ਵਾਰ ਫੇਰ ਸਾਡੇ ਦਰਸ਼ਕਾਂ ਨੂੰ ਦੱਸਿਓ।
ਸਰ, ਮੈਂਸਟ੍ਰੂਏਸ਼ਨ ਸਾਈਕਲ, ਜੋ ਥਾਇਰਾਇਡ ਦੀ ਗੋਲੀ ਲੈ ਰਹੇ ਹੈ।
ਨਹੀਂ, ਗੋਲੀ ਤਾਂ ਸਾਨੂੰ ਠੀਕ ਰੱਖਣ ਵਾਸਤੇ ਹੈ ਜੀ।
ਸਰ, ਗੋਲੀ ਠੀਕ ਰੱਖਣ ਵਾਸਤੇ ਆ, ਪਰ ਗੋਲੀ ਨੇ ਜਿਹੜਾ ਪ੍ਰੋਲੈਕਟਿਨ ਹੈ ਉਹ ਸਿੱਧਾ ਹਾਈ ਕਰ ਦੇਣਾ ਹੈਗਾ, ਪ੍ਰੋਲੈਕਟਿਨ ਵੀ ਡਿਸਟਰਬ ਕਰ ਦੇਣਾ, ਐਸਟ੍ਰੋਜਨ ਵੀ ਡਿਸਟਰਬ ਕਰਨਾ। ਉਹਦੇ ਨਾਲ ਉਹਨਾਂ ਦੇ ਮੈਂਸਟ੍ਰੂਏਸ਼ਨ ਸਾਈਕਲ ਜਿਹੜੇ ਹੈ, ਬਹੁਤ ਮੇਰੇ ਦਰਸ਼ਕ ਜਿਹੜੇ ਲੈਂਦੇ ਹੈਗੇ ਨਾ ਥਾਇਰਾਇਡ, ਉਹ ਫੀਲ ਕਰ ਰਹੇ ਹੋਣਗੇ ਕਿ ਉਹਨਾਂ ਦੀ ਜਿਹੜੇ ਪੀਰੀਅਡ ਫਲੋ ਹੈ ਜਾਂ ਤਾਂ ਘਟ ਜਾਂਦਾ ਹੈਗਾ, ਸਮ ਟਾਈਮ ਉਹਨਾਂ ਨੂੰ ਹਾਈਪਰ ਹੈਗੀ ਤਾਂ ਸਰ ਉਹਨਾਂ ਨੂੰ ਐਕਸੈਸ ਬਲੀਡਿੰਗ ਵੀ ਹੋਣ ਲੱਗ ਜਾਂਦੀ ਹੈਗੀ ਹੈ। ਤੇ ਜੇ ਆਪਾਂ ਨੂੰ ਪੀਰੀਅਡ ਹੀ ਸਹੀ ਤਰੀਕੇ ਨਹੀਂ ਹੋਏਗਾ ਤਾਂ ਤੁਹਾਨੂੰ ਪਤਾ ਹੈ ਕਿ ਓਵੂਲੇਸ਼ਨ ਟਰੈਕ ਹੀ ਨਹੀਂ ਕਰ ਪਾਣਗੇ ਔਰ ਓਵੂਲੇਸ਼ਨ ਹੋਣਾ ਹੀ ਨਹੀਂ। ਜੇ ਓਵੂਲੇਸ਼ਨ ਨਹੀਂ ਹੋਏਗਾ ਤਾਂ ਇੰਪਲਾਂਟੇਸ਼ਨ ਦਾ ਤਾਂ ਸਰ ਸਵਾਲ ਹੀ ਨਹੀਂ ਉੱਠਦਾ ਗਾ।
ਅੱਛਾ ਮੈਮ, ਚਲੋ ਤੁਹਾਡੇ ਵਰਗੇ ਜਿਹੜੇ ਇੱਕ ਐਕਸਪਰਟ ਲੋਕ ਹੈਗੇ ਨੇ, ਜਿਨ੍ਹਾਂ ਕੋਲ ਥਾਇਰਾਇਡ, ਤੁਸੀਂ ਤਾਂ ਦੇਖ ਕੇ ਪਤਾ ਕਰ ਲੈਂਦੇ ਹੋ ਵੀ ਜਿਹੜੀ ਸਾਡੀ ਭੈਣ ਜਾਂ ਸਾਡਾ ਇੱਕ ਵੀਰ ਵੀ ਬੈਠਾ ਸੀ, ਤੁਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਹਾਡੇ ਲੱਗਦਾ ਕਿ ਸਿੰਪਟਮ ਨੇ ਜਿਹੜੇ ਤੁਹਾਡੇ ਉਹ ਥਾਇਰਾਇਡ ਵਾਲੇ ਹੋ ਸਕਦੇ ਨੇ। ਇੱਕ ਆਮ ਬੰਦਾ ਜਾਂ ਇੱਕ ਆਮ ਸਾਡੀ ਭੈਣ ਜਿਹੜੀ ਘਰ ਦੇ ਵਿੱਚ ਬੈਠੀ ਹੈ, ਕਿਸੇ ਡਾਕਟਰ ਦੇ ਸੰਪਰਕ ਦੇ ਵਿੱਚ ਨਹੀਂ ਹੈ, ਸੋਸ਼ਲ ਮੀਡੀਆ 'ਤੇ ਵੀ ਕਦੇ ਕਦਾਈ ਤੁਹਾਡੀ ਵੀਡੀਓ ਦੇਖਣ ਆ ਜਾਂਦੇ ਨੇ, ਉਹ ਸਪੈਸ਼ਲੀ ਕਹਿ ਰਹੇ ਸੀ ਕਿ ਤੁਹਾਡੀ ਵੀਡੀਓ ਦੇਖਦੇ ਨੇ ਉਹ, ਤੇ ਉਹਨਾਂ ਨੂੰ ਫਿਰ ਕਿਵੇਂ ਪਤਾ ਲੱਗੇ ਕਿ ਜਿਹੜਾ ਸਾਡਾ ਥਾਇਰਾਇਡ ਹੈਗਾ ਉਹ ਵੱਧ ਰਿਹਾ ਹੈ ਜਾਂ ਸਾਡਾ ਥਾਇਰਾਇਡ ਦਾ ਮਾਮਲਾ ਜਿਹੜਾ ਉਹ ਵਿਗੜ ਰਿਹਾ? ਕੋਈ ਸਿੰਪਟਮ ਹੁੰਦੇ ਨੇ? ਕੁੱਲ ਮਿਲਾ ਕੇ ਕਹਿਣ ਦਾ ਸਵਾਲ ਇਹ ਹੈ ਕਿ ਅਗਰ ਕਿਸੇ ਭੈਣ ਦਾ ਥਾਇਰਾਇਡ ਚੇਂਜ ਹੋ ਰਿਹਾ ਹੈ ਤੇ ਉਹਦੇ ਸਿੰਪਟਮ ਕੀ ਹੁੰਦੇ ਨੇ?
ਸਰ, ਸਭ ਤੋਂ ਵੱਡਾ ਤਾਂ ਉਹਦਾ weight 'ਚ ਡਿਸਟਰਬੈਂਸ ਆਏਗੀ ਹੈ ਕਿ ਉਹਨੂੰ ਖਾਣਾ weight ਉਹਦਾ, ਸਰ, ਹਾਈਪੋ ਦੇ ਵਿੱਚ ਉਹਦਾ weight gain ਹੋਏਗਾ ਤੇ ਹਾਈਪਰ ਥਾਇਰਾਇਡਿਜ਼ਮ ਜਦੋਂ ਵੱਧਦਾ ਹੈ ਤਾਂ ਉਹਦਾ weight loose ਹੋਏਗਾ, ਉਸਨੂੰ ਘਬਰਾਹਟ ਹੋਏਗੀ, ਪਸੀਨਾ ਆਏਗਾ, ਉਹਦੇ ਗਲੇ ਤੇ ਸਵੈਲਿੰਗ ਨਜ਼ਰ ਆਏਗੀ।
ਮਤਲਬ ਓਕੇ।
ਹਾਈਪੋ ਦੇ ਵਿੱਚ ਤਾਂ ਉਹਨਾਂ ਦੇ ਗਲੇ ਤੇ ਸਵੈਲਿੰਗ ਨਜ਼ਰ ਆਏਗੀ, ਉਹਨਾਂ ਨੂੰ ਪਤਾ ਲੱਗੇਗਾ, ਉਹਨਾਂ ਦੇ ਗਲੇ 'ਚ ਖਰਾਸ਼ ਹੋਏਗੀ, ਉਹਨਾਂ ਨੂੰ ਘਬਰਾਹਟ ਹੋਣੀ ਹੈਗੀ ਹੈ, ਮੋਟਾਪਾ ਵੀ ਆਏਗਾ ਤਾਂ ਉਹਨਾਂ ਨੂੰ ਸੁਸਤੀ ਵੀ ਆਉਣੀ ਹੈ, ਉਹਨਾਂ ਦਾ ਮੂਡ ਵੀ ਸਵਿੰਗ ਹੋਏਗਾ। ਸਭ ਤੋਂ ਵੱਡੀ ਜੇ ਉਹਨਾਂ ਨੇ ਜੱਜ ਕਰਨਾ ਹੈ ਸਰ, ਉਹ ਜਿਵੇਂ ਆਪਾਂ ਚੇਅਰ ਤੇ ਬੈਠੇ ਆ, ਚੇਅਰ ਤੇ ਬੈਠ ਕੇ ਉਹਨਾਂ ਨੇ ਇਸ ਤਰੀਕੇ ਪੈਰ ਆਪਣਾ ਲਟਕਾਉਣਾ ਹੈ, ਪੈਰ ਲਟਕਾ ਕੇ ਸਰ ਪੈਰ ਤੇ ਉਹਨਾਂ ਨੇ ਕੁਛ ਹੈਵੀ ਚੀਜ਼ ਮੰਨ ਲਓ ਜਿਵੇਂ ਇੱਦਾਂ ਮਾਰਨੀ ਹੈਗੀ ਹੈ, ਹੈ ਨਾ, ਤਾਂ ਉਹ ਦੇਖਣਗੇ ਕਿ ਪੈਰ ਅਗਰ ਤਾਂ ਇੱਕੋ ਦਮ ਨੀਚੇ ਆ ਗਿਆ ਫਿਰ ਤਾਂ ਉਹਨਾਂ ਦਾ ਥਾਇਰਾਇਡ ਨਾਰਮਲ ਹੈ, ਪਰ ਅਗਰ ਉਹ ਪੈਰ ਨੀਚੇ ਆਉਣ 'ਤੇ ਟਾਈਮ ਲਾ ਰਿਹਾ ਨਾ, it means ਉਹਦਾ ਬਲੱਡ ਸਰਕੂਲੇਸ਼ਨ ਪ੍ਰੋਪਰ ਨਹੀਂ ਹੈ। ਪੈਰ ਨੀਚੇ ਆਉਣ 'ਤੇ ਟਾਈਮ ਲਾ ਰਿਹਾ ਤਾਂ ਮੀਨਸ ਉਸਨੂੰ ਥਾਇਰਾਇਡ ਦੇ ਸਿੰਪਟਮ ਵੀ ਆ ਰਹੇ।
ਓਕੇ, ਆ ਰਹੇ ਨੇ। ਜੀ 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 ਜੀ। ਅੱਛਾ ਮੈਮ, ਤੇ ਫਿਰ ਹੁਣ ਆਖਿਰ ਦੇ ਵਿੱਚ ਜਿਹੜਾ ਥਾਇਰਾਇਡ ਹੈਗਾ, ਤੁਸੀਂ ਦੱਸ ਰਹੇ ਕਿ ਪਰਹੇਜ਼ ਹੀ ਅੱਧਾ ਇਲਾਜ ਹੈ, ਕਿਹੜੀਆਂ ਚੀਜ਼ਾਂ ਸਾਨੂੰ ਅਵੋਇਡ ਕਰਨੀਆਂ ਪੈਣਗੀਆਂ ਜਿਹੜਾ ਸਾਡੀ ਭੈਣ ਸੰਜੀਦਗੀ ਤਰੀਕੇ ਨਾਲ ਥਾਇਰਾਇਡ ਦਾ ਜਿਹੜਾ ਟਰੀਟਮੈਂਟ ਜਾਂ ਥਾਇਰਾਇਡ ਦਾ ਆਪਣਾ ਇਲਾਜ ਘਰ ਬੈਠ ਕੇ ਕਰਨਾ ਚਾਹੁੰਦੀ ਹੈ ਇਹਨਾਂ ਨੁਸਖਿਆਂ ਦੇ ਨਾਲ, ਫਾਰਮੂਲਿਆਂ ਦੇ ਨਾਲ?
ਸਰ, ਸਭ ਤੋਂ ਵੱਡੀ ਗੱਲ ਤਾਂ ਦੇਖੋ ਜੀ, ਮੈਂ ਇਹ ਕਲੀਅਰ ਲਿਖਿਆ ਹੋਇਆ, ਕਲੀਅਰ ਕੀਤਾ ਵੀ ਹੋਇਆ, ਕੈਮਰੇ ਤੇ ਜ਼ੂਮ ਕਰ ਲਾਂਗੇ ਸਰ, ਉਹਨਾਂ ਨੇ ਸੋਇਆ ਪ੍ਰੋਡਕਟਸ ਜਿਹੜੇ ਆ ਉਹ ਨਹੀਂ ਲੈਣੇ। ਹੁਣ ਜਿਵੇਂ ਸਭ ਤੋਂ ਵੱਡਾ ਕਾਜ਼ ਇਹਦਾ ਆਇਓਡੀਨ ਡੈਫੀਸ਼ੀਐਂਸੀ ਹੋ ਗਿਆ, ਤਾਂ ਉਹਨਾਂ ਨੇ ਸਰ ਮੈਂ ਨਹੀਂ ਕਹਿੰਦੀ ਕਿ ਉਹ ਟਾਟਾ ਵਾਲਾ ਸਾਲਟ ਉਹ ਸ਼ੁਰੂ ਕਰਨ, ਉਹ ਸੇਂਦਾ ਨਮਕ ਖਾਣ। ਸੇਂਦਾ ਨਮਕ ਖਾਣ ਨਾਲ ਵੀ ਉਹਨਾਂ ਦਾ ਆਇਓਡੀਨ ਜਿਹੜਾ ਉਹ ਕਵਰ ਅਪ ਹੋ ਜਾਣਾ। ਤੇ ਨਾਲ ਸਰ ਉਹਨਾਂ ਨੇ ਗਲੂਟਨ ਤੋਂ ਪਰਹੇਜ਼ ਰੱਖਣਾ ਹੈਗਾ, ਜਿਵੇਂ ਆਟੇ ਦੇ ਵਿੱਚ, ਕਣਕ ਦੇ ਆਟੇ 'ਚ ਬਹੁਤ ਜ਼ਿਆਦਾ ਗਲੂਟਨ ਹੁੰਦਾ ਹੈਗਾ। ਕੋਈ ਵੀ ਸਟਾਰਚੀ ਉਹਨਾਂ ਨੇ ਵੈਜਿਸ ਨਹੀਂ ਲੈਣੀ ਹੈਗੀ, ਜਿਵੇਂ ਆਲੂ ਹੋ ਗਿਆ, ਸਟ੍ਰਾਬੇਰੀ ਹੋ ਗਈ, ਸ਼ੱਕਰਕੰਦੀ ਹੋ ਗਈ, ਭਿੰਡੀ ਹੋ ਗਈ, ਜਿਹਦਾ ਜਿਹੜੀ ਸਟਾਰਚ ਛੱਡਦੀ, ਲੇਸ ਛੱਡਦੀ ਹੈ, ਲੇਸ ਵਾਲੀ ਕੋਈ ਵੀ ਸਬਜ਼ੀ ਉਹਨਾਂ ਨੇ ਨਹੀਂ ਖਾਣੀ ਹੈਗੀ।
ਲੇਸਦਾਰ, ਬਹੁਤ ਸਾਰੇ ਲੇਸਦਾਰ ਦਾਲਾਂ ਵੀ ਹੈਗੀਆਂ ਜੀ।
ਸਰ ਦਾਲਾਂ ਵੀ ਉਹਨਾਂ ਨੇ ਜਿਵੇਂ ਮਾਂਹ ਛੋਲਿਆਂ ਦੀ ਦਾਲ ਨਹੀਂ ਖਾਣੀ ਹੈਗੀ, ਰਾਜਮਾ ਨਹੀਂ ਖਾਣੇ ਹੈਗੇ।
ਹਾਂਜੀ ਹਾਂਜੀ,
ਮੋਰ ਓਵਰ ਸਭ ਤੋਂ ਵੱਡਾ ਪਰਹੇਜ਼ ਉਹਨਾਂ ਨੇ ਸਰ ਕਿਸੇ ਵੀ ਤਰ੍ਹਾਂ ਦੀ ਗੋਭੀ, ਭਾਵੇਂ ਫੁੱਲ ਗੋਭੀ, ਭਾਵੇਂ ਪੱਤਾ ਗੋਭੀ, ਭਾਵੇਂ ਬੰਦ ਗੋਭੀ ਤੇ ਭਾਵੇਂ ਬਰੋਕਲੀ, ਗੋਭੀ ਤਾਂ ਉਹਨਾਂ ਨੇ ਬਿਲਕੁਲ ਹੀ ਛੱਡ ਦੇਣੀ ਹੈਗੀ ਹੈ।
ਠੀਕ ਹੈ।
ਇਹਨਾਂ ਚੀਜ਼ਾਂ। ਔਰ ਅਸੀਂ ਹੋਰ ਗੱਲ ਕਰੀਏ ਪ੍ਰੋਸੈਸ ਫੂਡ, ਤਾਂ ਤੁਹਾਨੂੰ ਪਤਾ ਹੀ ਪੈਕਡ ਫੂਡ ਤਾਂ ਬਿਲਕੁਲ ਹੀ ਨਹੀਂ ਲੈਣਾ ਹੈਗਾ। ਤੇ
ਤੇ ਫਿਰ ਹੁਣ ਇਹ ਮਾਮਲਾ ਰਿਹਾ ਵੀ ਉਹਨਾਂ ਨੇ ਛੱਡਣਾ ਕੀ ਹੈ, ਜਿਹਨੂੰ ਅਵੋਇਡ ਕਰਨਾ ਹੈ, ਤੇ ਬਹੁਤ ਸਾਰੀਆਂ ਚੀਜ਼ਾਂ ਫਿਰ ਹੋਣਗੀਆਂ ਵੀ ਇੱਦਾਂ ਦੀਆਂ ਜਿਹੜੀਆਂ ਸਾਡੇ ਥਾਇਰਾਇਡ ਨੂੰ ਬੈਲੈਂਸ ਕਰ ਸਕਦੀਆਂ ਨੇ। ਹੁਣ ਸਾਨੂੰ ਉਹ ਵੀ ਦੱਸ ਦਿਓ ਵੀ ਉਹ ਕਿਹੜੀਆਂ ਚੀਜ਼ਾਂ ਨੇ ਤਾਂ ਕਿ ਅਸੀਂ ਆਪਣੀ ਡਾਈਟ ਦੇ ਵਿੱਚ ਸਾਡੀਆਂ ਭੈਣਾਂ, ਸਾਡੇ ਭਰਾ ਉਹਨੂੰ ਸ਼ਾਮਿਲ ਕਰਕੇ ਫਾਇਦਾ ਲੈ ਸਕਣ, ਜਾਂ ਜਿਹੜਾ ਵੀ ਥਾਇਰਾਇਡ ਦੀ ਕੋਈ ਦਵਾਈ ਕਿਤੋਂ ਖਾਂਦਾ ਜੀ, ਕੋਈ ਕਿਤੋਂ ਖਾਂਦਾ, ਉਹਨਾਂ ਦੀ ਇੰਪਰੂਵਮੈਂਟ ਤੇਜ਼ ਹੋ ਜੇ।
ਸਰ, ਇਹਦਾ ਸੁਧਾਰ ਜੇ ਡਾਈਟ ਵੱਲ ਆਈਏ ਤਾਂ ਸਰ ਉਹਨਾਂ ਨੇ ਸਾਲਟ ਦੀ ਕੰਜ਼ਪਸ਼ਨ ਕਰਨੀ ਹੈ, ਜਿਵੇਂ ਪਾਣੀ ਦੇ ਵਿੱਚ ਵੀ ਉਹਨਾਂ ਨੇ ਨਿੰਬੂ ਤੇ ਨਮਕ ਪਾ ਕੇ ਉਹਨਾਂ ਨੂੰ ਲੈ ਲੈਣਾ ਚਾਹੀਦਾ ਖਾਣੇ ਬਾਅਦ।
ਠੀਕ ਹੈ,
ਤੇ ਸਰ ਉਹਨਾਂ ਨੇ ਗ੍ਰੀਨ ਟੀ ਜ਼ਰੂਰ ਲੈਣੀ ਹੈਗੀ ਹੈ। ਗ੍ਰੀਨ ਟੀ ਦੇ ਵਿੱਚ ਜ਼ਰੂਰੀ ਨਹੀਂ ਕਿ ਪੈਕਡ ਬਾਜ਼ਾਰ ਵਾਲੀ ਗ੍ਰੀਨ ਟੀ ਲੈ ਕੇ ਆਣੀ ਹੈਗੀ ਹੈ, ਉਹਨਾਂ ਨੇ ਆਪਣਾ ਘਰ ਬਣਾ ਲੈਣੀ ਹੈ ਸਰ। ਅਦਰਕ, ਅਜਵਾਇਨ, ਦਾਲਚੀਨੀ ਪਾ ਕੇ ਉਹਨਾਂ ਨੇ ਇਹ ਗ੍ਰੀਨ ਟੀ ਤਿਆਰ ਕਰ ਲੈਣੀ ਹੈਗੀ ਹੈ।
ਠੀਕ ਹੈ,
ਉਹਨਾਂ ਨੇ ਗਾਰਲਿਕ ਸਰ, ਲਸਣ ਜ਼ਿਆਦਾ ਤੋਂ ਜ਼ਿਆਦਾ ਲੈਣਾ ਹੈਗਾ ਤੇ ਗ੍ਰੀਨ ਵੈਜਿਸ ਵੱਲ ਉਹਨਾਂ ਨੇ ਜਾਣਾ ਹੈ। ਤੇ ਜਿਹੜੇ ਅਸੀਂ ਆਟੇ ਦੀ ਗੱਲ ਕੀਤੀ, ਗਲੂਟਨ ਮੈਂ ਛੁਡਵਾਇਆ ਸੀਗਾ, ਤਾਂ ਉਹਨਾਂ ਨੇ ਆਟਾ ਮਲਟੀਗ੍ਰੇਨ ਆਟਾ ਯੂਜ਼ ਕਰ ਲੈਣਾ ਹੈਗਾ, ਕੁਝ ਵੀ ਭਾਵੇਂ ਪਾ ਕੇ ਲੈ ਲੈਣ।
ਓਕੇ,
ਤੇ ਸਰ ਨਾਲ ਉਹਨਾਂ ਨੇ ਜੇ ਅਸੀਂ ਐਗ ਦੀ ਗੱਲ ਕਰੀਏ, ਅਸੀਂ ਹੁਣੇ ਗੱਲ ਕੀਤੀ ਸੀਗੀ ਕਿ ਮੈਗਨੀਸ਼ੀਅਮ ਤੇ ਸੈਲੇਨੀਅਮ ਜਿਹਦੇ 'ਚ ਇਨਫ ਹੋਵੇ, ਉਹਨਾਂ ਨੇ ਉਹ ਡਾਈਟ ਲੈਣੀ ਹੈ। ਜੇ ਅਸੀਂ ਐਗ ਦੀ ਗੱਲ ਕਰੀਏ, ਜਿਹੜਾ ਐਗ ਦਾ ਯੈਲੋ ਯੋਕ ਹੁੰਦਾ, ਉਹਦੇ ਵਿੱਚ ਸਰ ਪ੍ਰੋਟੀਨ, ਆਇਓਡੀਨ ਤੇ ਸੈਲੇਨੀਅਮ ਇਹ ਇਨਫ ਕੁਆਂਟੀਟੀ 'ਚ ਹੁੰਦਾ, ਉਹ ਐਗ ਦਾ ਯੋਕ ਵੀ ਲੈ ਸਕਦੇ ਹੈਗੇ ਆ। ਸਰ ਅਸੀਂ ਹੋਰ ਗੱਲ ਕਰੀਏ ਸਭ ਤੋਂ ਵੱਡੀ, ਉਹਨਾਂ ਨੇ ਮਾਰਨਿੰਗ ਉੱਠਦਿਆਂ ਹੀ ਜੇ ਕੋਕੋਨਟ ਆਇਲ ਜਿਹੜਾ ਵਿਰਜਨ ਵਾਲਾ ਪਿਓਰ ਕੋਕੋਨਟ ਆਇਲ ਜਿਹੜਾ ਅਸੀਂ ਰੱਖਿਆ ਹੋਇਆ ਹੈ, ਇਸ ਤਰ੍ਹਾਂ ਦਾ ਆਇਲ ਸਰ ਸਵੇਰੇ ਉੱਠਦਿਆਂ ਹੀ ਅਗਰ ਉਹ ਗਰਮ ਥੋੜ੍ਹਾ ਜਿਹਾ ਕਰਕੇ ਇਸ ਨੂੰ ਖਾਲੀ ਪੇਟ ਇਹ ਅੱਧਾ ਚਮਚ ਲੈ ਲੈਣ, ਮੈਂ ਕਹਿ ਰਹੀ ਹਾਂ 10 ਦਿਨ ਦੇ ਵਿੱਚ ਹੀ ਉਹਨਾਂ ਦਾ ਥਾਇਰਾਇਡ ਨਾਰਮਲ ਆ ਜਾਏਗਾ,
ਕੀ ਬਾਤ ਹੈ, ਕੀ ਬਾਤ। ਸਿਰਫ 10 ਦਿਨਾਂ 'ਚ?
ਸਿਰਫ 10 ਦਿਨ ਦੇ ਵਿੱਚ।
ਬਹੁਤ ਵੱਡਾ ਦਾਅਵਾ ਹੈ ਮੈਮ।
ਸਰ ਮੈਂ ਕਹਿ ਰਹੀ ਹਾਂ ਥਾਇਰਾਇਡ ਦੀ ਗੋਲੀ, ਅਸੀਂ ਇਹ ਨਹੀਂ ਕਹਿੰਦੇ ਕਿ ਮੰਨ ਲਓ ਉਹਨਾਂ ਨੂੰ 50 mg ਦੀ ਗੋਲੀ ਲੱਗੀ ਹੋਈ ਹੈ ਨਾ, ਉਹਨਾਂ ਨੇ ਆਲਟਰਨੇਟ ਡੇ ਤੇ ਲੈ ਲੈਣਾ। ਅਗਰ ਉਹਨਾਂ ਨੂੰ ਲੱਗਦਾ ਕਿਉਂਕਿ ਉਧਰੋਂ ਪ੍ਰੈਗਨੈਂਸੀ ਵੀ ਕਨਸੀਵ ਕਰਨੀ ਹੈ, ਆਲਟਰਨੇਟ ਡੇ ਤੇ ਉਹ ਗੋਲੀ ਵੀ ਲੈ ਲੈਣ ਤੇ ਨਾਲ ਇਹ ਡੇਲੀ ਇਹ ਮਾਰਨਿੰਗ ਉੱਠ ਕੇ ਭਾਵੇਂ ਉਹ ਓਲੀਵ ਆਇਲ ਲੈਣ, ਰੋਟੀ ਦੇ ਵਿੱਚ, ਖਾਣੇ ਵਿੱਚ, ਤੜਕਿਆਂ ਦੇ ਵਿੱਚ ਵੀ ਉਹ ਓਲੀਵ ਆਇਲ ਜਾਂ ਕੋਕੋਨਟ ਆਇਲ ਦਾ ਯੂਜ਼ ਕਰਨ, ਤੇ ਇਹ ਕੋਕੋਨਟ ਆਇਲ ਸਰ ਉਹਨਾਂ ਲਈ ਜ਼ਬਰਦਸਤ ਫਾਇਦਾ ਕਰੇਗਾ। ਉਹ ਕਿਸ ਤਰ੍ਹਾਂ? ਨਹਾਉਂਦੇ ਆ ਸਰ, ਨਹਾਉਣ ਬਾਅਦ ਉਹਨਾਂ ਨੇ 2 ਮਿੰਟ ਅੱਧਾ ਚਮਚ ਆਇਲ ਲੈ ਕੇ ਆਪਣੇ ਗਲੇ ਤੇ ਇਸ ਤਰੀਕੇ ਮਸਾਜ ਕਰਨੀ ਹੈ ਤਾਂ ਕਿ ਦੋਨੋਂ ਸਾਈਡ ਦਾ ਰਾਈਟ ਤੇ ਲੈਫਟ ਲੋਬ ਜਿਹੜਾ ਹੈ ਉਹ ਬਰਾਬਰ ਬਰਾਬਰ ਦੋਨੋਂ ਸਾਈਡ ਤੇ ਐਕਸਰਸਾਈਜ਼ ਉਹਨਾਂ ਦੇ ਚਲੇ ਜਾਏ।
ਠੀਕ
ਤਾਂ ਇਸ ਦਾ ਵੀ ਸਰ ਉਹਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ।
ਮੈਮ। ਜੀ ਮੈਮ, ਤੁਸੀਂ ਇੱਕ ਐਕਸਰਸਾਈਜ਼ ਦੱਸਦੇ ਸੀ ਜਿਹੜੀ ਕਿ ਵਾਈਬ੍ਰੇਟ, ਗਲੇ ਨੂੰ ਵਾਈਬ੍ਰੇਟ ਕਰਨ ਵਾਲੀ, ਉਹ ਤੁਸੀਂ ਦੱਸ ਰਹੇ ਸੀ ਵੀ
ਜੀ।
ਉਹ ਕਿਹੜੀ ਐਕਸਰਸਾਈਜ਼ ਹੈ ਜੀ ਮੈਮ?
ਸਰ ਇਹ ਹੁਣ ਤੁਸੀਂ ਸ਼ੰਖ ਵਜਾ ਰਹੇ ਹੋ ਇੱਕ ਤਰ੍ਹਾਂ ਦਾ।
ਹਾਂਜੀ, ਅੱਛਾ,
ਮੈਂ ਤਾਂ ਇਹ ਕਹਿੰਨੀ ਆ ਕਿ ਲੇਡੀਜ਼ ਨੇ ਸਾਰਾ ਦਿਨ ਆਪਣੇ ਗਲੇ ਦਾ ਸ਼ੰਖ ਵਜਾਉਣਾ, ਜੇ ਉਹਨਾਂ ਨੇ
ਗਲੇ ਦਾ ਸ਼ੰਖ ਉਹ ਕਿਵੇਂ ਵੱਜ ਸਕਦਾ? ਸਾਡੇ ਕੋਲ ਹੋਣਾ ਚਾਹੀਦਾ ਜੀ ਸ਼ੰਖ ਤਾਂ।
ਨਹੀਂ ਸਰ, ਸ਼ੰਖ ਦੀ ਲੋੜ ਨਹੀਂ ਹੈ, ਸ਼ੰਖ ਤਾਂ ਉਹਨਾਂ ਦੇ ਕੋਲ ਦੇਖੋ ਆ ਬਟਰਫਲਾਈ ਸ਼ੇਪ ਦੇ ਵਿੱਚ ਸ਼ੰਖ ਸਿੱਧਾ ਹੁੰਦਾ, ਸਾਡੇ ਕੋਲ ਆ ਬਟਰਫਲਾਈ ਸ਼ੇਪ ਦਾ ਸ਼ੰਖ ਹੈ।
ਹਾਂਜੀ, ਠੀਕ ਹੈ।
ਉਹਨਾਂ ਨੇ ਇਸ ਸ਼ੰਖ ਨੂੰ ਵਜਾਉਣਾ, ਮੀਨਸ ਕੋਈ ਵੀ ਮੈਡੀਟੇਸ਼ਨ ਕਰ ਲੈਣ, ਸਪੋਜ਼ ਮੈਂ ਵਾਹਿਗੁਰੂ ਹੀ ਕਹਿਣਾ, ਓਮ ਹੀ ਕਹਿਣਾ, ਤੁਸੀਂ ਹੁਣੇ ਜਿਵੇਂ ਤੁਸੀਂ ਮੈਡੀਟੇਟ ਕੀਤਾ, ਉਹ ਰੋਟੀ ਖਾਂਦਿਆਂ, ਬਣਾਉਂਦਿਆਂ, ਕੋਈ ਵੀ ਕੰਮ ਕਰਦਿਆਂ ਉਹ ਆਪਣਾ ਗਲੇ ਦੀ ਐਕਸਰਸਾਈਜ਼ ਕਰਨੀ ਹੈ ਉਹਨਾਂ ਨੇ।
ਕਿਵੇਂ ਜੀ?
ਜਿਸ ਤਰ੍ਹਾਂ ਸਰ ਅਸੀਂ ਹੁਣੇ ਦੱਸ ਰਹੇ ਕਿ ਮੰਨ ਲਓ ਵਾਹਿਗੁਰੂ ਹੀ ਕਰਨਾ ਜਾਂ ਉਹਨਾਂ ਨੇ ਓਮ ਹੀ ਕਰਨਾ, ਓਮ, ਇਸ ਤਰੀਕੇ ਜਿੰਨਾ ਲੰਬਾ ਉਹ ਇੱਕ ਹੀ ਬਰੀਥਿੰਗ ਦੇ ਵਿੱਚ ਸਾਊਂਡ ਦੇ ਸਕਦੇ ਹੈਗੇ ਆ, ਪਹਿਲੇ ਉੱਚੀ ਫਿਰ ਥੋੜਾ ਨੀਵੀਂ, ਹੌਲੀ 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 ਸਲੋ ਡਾਊਨ ਕਰਨ। ਸਰ ਇਹ ਦੋ ਟਾਈਮ ਲੇਡੀਜ਼ ਆਰਾਮ ਨਾਲ ਕਰ ਸਕਦੀਆਂ, ਜਿਹਦੇ ਨਾਲ ਉਹਨਾਂ ਦਾ ਜਿਹੜਾ ਗਲੇ ਦੀ ਐਕਸਰਸਾਈਜ਼ ਪ੍ਰੋਪਰ ਹੋਏਗੀ, ਉਹਨਾਂ ਦਾ T3, T4, TSH ਤਿੰਨੋਂ ਨਾਰਮਲ ਹੋ ਜਾਣਗੇ।
ਕੀ ਬਾਤ ਹੈ। ਅੱਛਾ ਮੈਮ, ਫਿਰ ਬਹੁਤ ਸਾਰੀਆਂ ਸਾਡੀਆਂ ਭੈਣਾਂ ਹੈਗੀਆਂ ਨੇ ਜਿਨ੍ਹਾਂ ਨੂੰ ਤੁਸੀਂ ਖੁਦ ਦੇ ਨੁਸਖੇ ਫਾਰਮੂਲੇ ਵੀ ਰਿਕਮੈਂਡ ਕਰਦੇ ਹੋ ਕਿ ਜਿਨ੍ਹਾਂ ਨੂੰ ਇਹਨਾਂ ਨੁਸਖਿਆਂ ਦੇ ਨਾਲ ਜਾਂ ਐਕਸਰਸਾਈਜ਼ ਦੇ ਨਾਲ ਬਹੁਤਾ ਜ਼ਿਆਦਾ ਫਰਕ ਕਈ ਵਾਰ ਨਹੀਂ ਪੈਂਦਾ, ਜਿਨ੍ਹਾਂ ਦੀ ਹਾਲਾਤ ਬਹੁਤ ਜ਼ਿਆਦਾ ਖਰਾਬ ਹੁੰਦੇ ਨੇ, ਫਿਰ ਉਹਨਾਂ ਨੂੰ ਕਿਹੜੇ ਨੁਸਖੇ ਫਾਰਮੂਲੇ ਤੁਸੀਂ ਰਿਕਮੈਂਡ ਕਰਦੇ ਹੋ?
ਸਰ ਥਾਇਰਾਇਡ ਲਈ ਸਪੈਸ਼ਲ ਅਗਰ ਉਹਨਾਂ ਨੂੰ ਲੱਗਦਾ ਘਰ ਨਹੀਂ ਬਣਾ ਸਕਦੇ ਤਾਂ ਸਪੈਸ਼ਲ ਇਹ ਥਾਇਰਾਇਡ ਦੀ ਮੈਡੀਸਨ ਹੈਗੀ ਹੈ ਸਰ, ਆਪਾਂ ਨੇ ਇਹ ਤਿਆਰ ਕੀਤੀ ਹੋਈ ਹੈ ਥਾਇਰਾਇਡ ਦੀ। ਤਾਂ ਇਹ ਮੈਡੀਸਨ ਕੈਪਸੂਲ ਹੈਗੇ, ਇਹ ਉਹਨਾਂ ਨੇ ਇੱਕ ਸਵੇਰੇ ਖਾਲੀ ਪੇਟ, ਇੱਕ ਸਵੇਰੇ ਲੈ ਲੈਣ ਭਾਵੇਂ ਇੱਕ ਸ਼ਾਮ ਲੈ ਲੈਣ, ਤੇ ਇਹ ਸਰ 15 ਦਿਨ ਵੀ ਲੱਗਦੇ ਆ। ਪਰ ਜਦੋਂ ਉਹਨਾਂ ਨੂੰ ਲੱਗਦਾ ਨਾ ਕਿ ਉਹ 75 mg ਤੱਕ ਦੀ ਗੋਲੀ ਲੈ ਰਹੇ ਆ, 100 mg ਤੱਕ ਦੀ ਗੋਲੀ ਲੈ ਰਹੇ ਆ, ਫਿਰ ਸਰ ਉਹ ਦਿਨ ਦੇ ਦੋ ਕੈਪਸੂਲ ਕਰ ਲੈਣ। ਤਾਂ ਇਹ I don't think so ਕਿ 2 ਮਹੀਨੇ ਤੋਂ ਬਾਅਦ ਉਹਨਾਂ ਦਾ ਥਾਇਰਾਇਡ ਦੀ ਟੈਬਲੇਟ ਚੱਲੇਗੀ। ਤੇ ਜੇ ਆਪਣੇ ਵਾਲੀ ayurveda ਟੈਬਲੇਟ ਲੈਂਦੇ ਆ ਸਰ, ਉਹਨਾਂ ਦਾ ਲੌਂਗ ਟਾਈਮ ਲਈ ਨਹੀਂ ਲੈਣੀ ਪਏਗੀ, ਅਡਿਕਟਡ ਨਹੀਂ ਹੋਣਗੇ ਉਹ।
ਜੀ।
2 ਕੁ ਮਹੀਨੇ ਯੂਜ਼ ਕਰਕੇ ਫਿਰ ਉਹ ਛੱਡ ਸਕਦੇ, ਉਹਨਾਂ ਦਾ ਥਾਇਰਾਇਡ ਨਾਰਮਲ ਹੋ ਜਾਏਗਾ।
ਅੱਛਾ ਮੈਮ, ਜਿਹੜਾ ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਜਿਨ੍ਹਾਂ ਨੂੰ ਥਾਇਰਾਇਡ ਹੋ ਜਾਂਦਾ ਵਾਲ ਵੂਲ ਵੀ ਝੜਨ ਲੱਗ ਜਾਂਦੇ ਨੇ ਜੀ ਉਹਨਾਂ ਦੇ?
ਸਰ ਉਹਨਾਂ ਦਾ ਹੇਅਰ ਫਾਲ ਵੀ ਬਹੁਤ ਜ਼ਿਆਦਾ ਹੁੰਦਾ ਹੈ
ਹਾਂ, ਥਾਇਰਾਇਡ ਵਾਲੇ ਸਾਡੀਆਂ ਭੈਣਾਂ ਦਾ, ਸਾਡੇ ਭਰਾਵਾਂ ਦਾ।
ਇਹ ਸਰ 101% ਹੇਅਰ ਫਾਲ ਤਾਂ ਉਹਨਾਂ ਦਾ ਹੋਣਾ ਹੀ ਹੋਣਾ, ਉਹਨਾਂ ਦੇ ਬਾਲ ਪਤਲੇ ਹੋ ਜਾਣੇ ਆ।
ਅੱਛਾ,
ਉਹਦੇ ਲਈ ਵੀ ਸਰ ਆਪਾਂ ਨੇ ਇਹੀ ਹੋਮ ਰੈਮੇਡੀਜ਼ ਬਣਾਈ ਹੋਈ ਹੈ, ਹੇਅਰ ਆਇਲ ਔਰ ਹੇਅਰ ਸ਼ੈਂਪੂ। ਤੇ ਸਰ ਇਨਕਲੂਡਿੰਗ ਤੁਹਾਨੂੰ ਪਤਾ ਹੈ ਅੱਜ ਦੇ ਟਾਈਮ ਤੇ ਮਾਸਕ ਲਗਾਉਣ ਦਾ ਤੇ ਬਾਲ ਸਟ੍ਰੇਟ ਤੇ ਸਮੂਥ ਰੱਖਣ ਦਾ ਲੇਡੀਜ਼ ਨੂੰ ਬੜਾ ਹੀ ਸ਼ੌਂਕ ਰਹਿੰਦਾ ਹੈ।
ਠੀਕ ਹੈ,
ਉਹਦੇ ਕਰਕੇ ਸਰ ਅਸੀਂ ਇਹ ਮਾਸਕ ਵੀ ਤਿਆਰ ਕੀਤਾ ਹੋਇਆ।
ਓਕੇ,
ਉਹਨਾਂ ਨੇ ਇਹ ਮਾਸਕ ਯੂਜ਼ ਕਰ ਲਿਆ ਨਾ ਸਰ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕਿਸੇ ਵੀ ਸੈਲੂਨ ਤੇ ਜਾ ਕੇ ਕੋਈ 5, 7 ਜਾਂ 10 ਹਜ਼ਾਰ ਦੇਣ ਦੀ ਲੋੜ ਪੈਣੀ ਆ।
ਠੀਕ ਹੈ,
ਇੱਥੇ ਇਹਨਾਂ ਦਾ ਸਮੂਥਨਿੰਗ ਵਾਲਾ ਫਾਰਮੂਲਾ ਵੀ ਆਪਾਂ ਰੱਖਿਆ ਹੋਇਆ।
ਠੀਕ ਹੈ।
ਫਿਰ ਵੀ ਜੇ ਲੱਗਦਾ ਕਿ ਕਿਤੇ ਪੀਰੀਅਡ ਡਿਸਟਰਬ ਹੋ ਰਹੇ ਹੈਗੇ ਆ, ਕਿਉਂਕਿ ਤੁਹਾਨੂੰ ਪਤਾ ਹੈ ਪੀਰੀਅਡ ਦੀ ਪ੍ਰੋਬਲਮ ਆਏਗੀ ਆਏਗੀ ਅਗਰ ਥਾਇਰਾਇਡ ਦੀ ਟੈਬਲੇਟ ਲੈ ਰਹੇ ਆ ਤਾਂ।
ਜੀ ਜੀ ਜੀ,
ਪੀਰੀਅਡ ਡਿਸਟਰਬ ਦੇ ਵਿੱਚ ਸਰ ਅਸੀਂ ਪਹਿਲਾਂ ਵੀ ਦੱਸਿਆ ਤੇ ਹੁਣ ਵੀ ਗੱਲ ਕਰ ਰਹੇ ਹਾਂ, ਰਜਨੀ ਟੈਬਲੇਟ ਸਰ ਅਸੀਂ ਦੱਸਦੇ ਹੈਗੇ ਆ। ਰਜਨੀ ਟੈਬਲੇਟ ਇੱਕ ਮਹੀਨੇ ਦੇ ਯੂਜ਼ ਦੇ ਨਾਲ ਤੇ ਇਹ ਥਾਇਰਾਇਡ ਦੀ ਟੈਬਲੇਟ ਯੂਜ਼ ਨਾਲ ਉਹਨਾਂ ਦਾ ਥਾਇਰਾਇਡ ਨਾਰਮਲ ਹੋ ਜਾਏਗਾ। ਇਧਰੋਂ ਪੀਰੀਅਡ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਉਹ ਆਪਣੀ ਸੌਰਟ ਆਊਟ ਹੋ ਜਾਣੀ ਹੈਗੀ ਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਅੱਛਾ, ਤੇ ਮੈਮ ਫਿਰ ਜਿਹੜਾ ਤੁਸੀਂ ਕਹਿ ਰਹੇ ਹੋ ਇਹ ਨੁਸਖਾ ਫਾਰਮੂਲਾ ਜਿਹੜਾ ਇਹ ਲੈਣ ਦਾ ਸਹੀ ਟਾਈਮ ਕੀ ਹੈਗਾ? 50-50 ਗ੍ਰਾਮ ਤੁਸੀਂ ਕਿਹਾ ਕਿ ਇਹਦਾ ਇਸਤੇਮਾਲ ਕਰਨਾ ਹੈ ਔਰ ਨਹਾਉਣ ਤੋਂ ਬਾਅਦ ਵਰਜਨ ਕੋਕੋਨਟ ਆਇਲ ਦੀ ਮਸਾਜ ਆਪਣੇ ਗਲੇ ਦੇ ਉੱਤੇ ਕਰਨੀ ਹੈ। ਇਹ ਲੈਣ ਦਾ ਟਾਈਮ ਬੈਸਟ ਕਿਹੜਾ ਜੀ ਨੁਸਖਾ ਫਾਰਮੂਲਾ ਲੈਣ ਦਾ, ਤਾਂ ਕਿਹਦੇ ਨਾਲ ਲੈਣਾ? ਪਾਣੀ ਨਾਲ ਲੈਣਾ ਹੈ, ਦੁੱਧ ਨਾਲ ਲੈਣਾ ਹੈ, ਕੋਸੇ ਪਾਣੀ ਨਾਲ ਲੈਣਾ ਹੈ, ਠੰਡੇ ਪਾਣੀ ਨਾਲ ਲੈਣਾ ਹੈ, ਕਿਵੇਂ ਲੈਣਾ ਹੈ?
ਇਹ ਤਿੰਨਾਂ ਚੀਜ਼ਾਂ ਦਾ ਪਾਊਡਰ ਉਹ ਮਾਰਨਿੰਗ ਇੱਕ ਚਮਚ ਪਾਊਡਰ ਪਾਣੀ ਦੇ ਨਾਲ ਵੀ ਲੈ ਸਕਦੇ ਆ, ਤੇ ਜੇ ਉਹਨਾਂ ਨੇ ਖਾਣਾ ਖਾਣ ਤੋਂ ਬਾਅਦ ਲੈਣਾ ਤਾਂ ਵੀ ਇਹਦਾ ਅੱਧਾ ਕੁ ਚਮਚ, ਜਿਵੇਂ ਆਪਾਂ ਸੌਂਫ ਖਾਂਦੇ ਆ ਤਾਂ ਸਰ ਉਹ ਉਸ ਤਰੀਕੇ ਇਹ ਖਾਣਾ ਖਾਣ ਤੋਂ ਬਾਅਦ ਵੀ ਲੈ ਸਕਦੇ ਆ।
ਠੀਕ ਹੈ
ਤੇ ਜਿਵੇਂ ਮੈਂ ਦੱਸਿਆ ਸੀਗਾ ਪਹਿਲਾਂ ਵੀ, ਮੈਂ ਇਹ ਗੱਲ ਕੀਤੀ ਸੀਗੀ ਕਿ ਜਿਹੜਾ ਧਨੀਆ ਹੈ ਸਰ, ਉਹ ਮੈਂ ਆਪਣੀ ਪਹਿਲਾਂ ਵਾਲੀ ਵੀਡੀਓ ਦੱਸਿਆ, ਇੱਕ ਚਮਚ ਰਾਤ ਨੂੰ ਸਾਬਤ ਧਨੀਆ ਭਿਉਂ ਕੇ ਸਵੇਰੇ ਖਾਲੀ ਪੇਟ ਇਹਦੀ ਡਰਿੰਕ ਲੈਣੀ ਸ਼ੁਰੂ ਕਰ ਦੇਣ ਤਾਂ ਵੀ ਥਾਇਰਾਇਡ ਨਾਰਮਲ ਹੋ ਜਾਣਾ ਹੈਗਾ।
ਜੀ, ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਮੈਮ ਸਾਰੀ ਗੱਲਬਾਤ ਲਈ। ਤੇ ਆਖਰ ਦੇ ਵਿੱਚ ਦੱਸ ਦਿਓ, ਜੇਕਰ ਕਿਸੇ ਸਾਡੀ ਭੈਣ ਨੇ, ਸਾਡੇ ਭਰਾ ਨੇ ਕੋਈ ਆਪਣੇ ਘਰ ਵਾਲੀ ਬਾਬਤ ਕਿਸੇ ਨੇ ਗੱਲ ਕਰਨੀ ਹੈ ਜਾਂ ਕਿਸੇ ਨੇ ਖੁਦ ਬਾਬਤ ਗੱਲ ਕਰਨੀ ਹੈ ਸਾਡੀ ਭੈਣ ਨੇ, ਤੇ ਰਾਬਤਾ ਕਿਵੇਂ ਹੋ ਸਕਦਾ ਤੁਹਾਡੇ ਨਾਲ?
ਸਰ, ਆਪਣਾ ਮੋਹਾਲੀ ਫੇਜ਼ 10, sector 64, above Reliance Fresh Signature, number ਬਾਕੀ ਡਿਸਪਲੇ ਹੈਗਾ ਹੀ, ਉਹ ਸਾਨੂੰ ਕੰਟੈਕਟ ਕਰ ਸਕਦੇ ਆ ਤੇ ਕਿਸੇ ਵੀ ਤਰ੍ਹਾਂ ਦਾ ਪ੍ਰੈਗਨੈਂਸੀ ਰਿਲੇਟਡ ਉਹਨਾਂ ਦਾ ਕੋਈ ਵੀ ਕੁਐਸਚਨ ਹੈ, ਕੋਈ ਵੀ ਸਵਾਲ ਹੈ, ਉਹ ਸਾਨੂੰ ਫੋਨ ਤੇ ਕਰ ਸਕਦੇ ਆ ਤੇ ਸੋਲੂਸ਼ਨ ਲੈ ਸਕਦੇ ਆ।
ਜੀ ਜੀ। ਅੱਛਾ ਮੈਮ, ਫਿਰ ਆਖਰ ਦੇ ਵਿੱਚ ਜਿਨ੍ਹਾਂ ਦੀ ਥਾਇਰਾਇਡ ਠੀਕ ਹੈਗਾ ਤੇ ਜਦੋਂ ਥਾਇਰਾਇਡ ਠੀਕ ਹੋਣ ਤੋਂ ਬਾਅਦ ਕਿੰਨਾ ਟਾਈਮ ਲੱਗਦਾ ਤੁਹਾਡੇ ਨੁਸਖੇ ਨਾਲ, ਫਾਰਮੂਲੇ ਨਾਲ ਕਨਸੀਵ ਜਿਹੜੀ ਸਾਡੀ ਭੈਣ ਕਰ ਜੇ?
ਸਰ, ਜਿਹੜਾ ਤੁਸੀਂ ਸਮਾਂ ਵਾਲਾ ਸਵਾਲ ਕੀਤਾ ਨਾ ਸਰ, ਅਸੀਂ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਵੀ ਕਹਿ ਰਹੇ ਹਾਂ ਕਿ ਸੁਭਾਗਿਆ ਮੈਡੀਸਨ, ਜਿਹਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹ ਸਾਡੇ ਨਾਲ ਗੱਲ ਕੀਤੇ ਬਿਨਾਂ ਵੀ ਉਹ ਸੁਭਾਗਿਆ ਮੈਡੀਸਨ ਅਗਰ ਮੰਗਾ ਲੈਂਦੇ ਹੈ ਸਰ, 15 ਦਿਨ ਵੀ ਨਹੀਂ ਪੈਂਦੇਗੇ। ਮੇਰੇ ਬੜੇ ਪੇਸ਼ੈਂਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਅਸੀਂ ਸੁਭਾਗਿਆ ਸੋਚਦੇ ਹਾਂ ਵੀ ਆਹ ਪ੍ਰੋਬਲਮਸ ਥਾਇਰਾਇਡ ਵਾਲੀਆਂ ਕਵਰ ਕਰੀਏ, ਤੇ ਉਸ ਤੋਂ ਬਾਅਦ ਜਦੋਂ ਮੈਂ ਇਹ ਲਗਾਉਂਦੀ ਹਾਂ ਨਾ, 3 ਮਹੀਨਿਆਂ ਬਾਅਦ ਸੁਭਾਗਿਆ ਲਗਾਉਂਦੀ ਹਾਂ, 15 ਦਿਨ ਬਾਅਦ ਉਹਨਾਂ ਨਾਲ ਸੁਨੇਹਾ ਆ ਜਾਂਦਾ ਕਿ ਮੈਮ, ਸਾਡੀ ਪ੍ਰੈਗਨੈਂਸੀ ਪੋਜ਼ਿਟਿਵ ਆ ਗਈ।
ਪਰ ਮੈਮ, ਬਹੁਤ ਵਾਰ ਹੁੰਦਾ ਹੈ ਕਿ ਥਾਇਰਾਇਡ ਦੀ ਅਸੀਂ ਰਿਪੋਰਟ ਕਰਾਈ, ਥਾਇਰਾਇਡ ਠੀਕ ਹੋ ਗਿਆ ਜਾਂ ਇਨ ਨੁਸਖੇ ਫਾਰਮੂਲੇ ਨਾਲ, ਪਰ ਪੀਰੀਅਡ ਬੰਦ ਹੋ ਜਾਂਦੇ ਨੇ ਜੀ, ਫਿਰ ਉਹ ਕੀ ਹੈਗਾ ਜੀ ਹੱਲ? ਉਸ ਚੀਜ਼ ਦਾ ਹੱਲ ਹੋ ਸਕਦਾ ਜੀ?
ਸਰ, ਇਹ ਮੈਟਾਬੋਲਿਜ਼ਮ ਡਿਸਟਰਬ ਹੋਣ ਕਰਕੇ ਪ੍ਰੋਲੈਕਟਿਨ ਜਦੋਂ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਉਹਨਾਂ ਦੇ ਪੀਰੀਅਡਸ ਬੰਦ ਹੋ ਜਾਂਦੇ ਹੈ। ਫਿਰ ਵੀ ਲੱਗਦਾ ਹੈ ਨਾ ਸਰ, ਪੀਰੀਅਡ ਬੰਦ ਹੋਣ ਵਾਸਤੇ ਮੈਂ ਮੈਡੀਸਨ ਇੱਥੇ ਅੱਜ ਡਿਸਪਲੇ ਨਹੀਂ ਕੀਤੀ ਹੋਈ, ਮੇਰੀ ਰਾਜ ਕਿਉਰ ਦੇ ਨਾਮ ਤੋਂ ਮੈਡੀਸਨ ਹੈ। ਫਿਰ ਵੀ ਲੱਗਦਾ ਹੈ ਨਾ ਕਿ ਕਈ ਵਾਰੀ ਮੰਨ ਲਓ 53 ਏਜ ਹੋ ਗਈ, ਮੇਰੇ ਕੋਲ ਬਹੁਤ ਪੇਸ਼ੈਂਟ ਇੱਦਾਂ ਨੇ ਕਿ 50 ਉੱਪਰ ਹੋ ਗਏ, 53 ਹੋ ਗਏ ਸਰ, ਉਹਨਾਂ ਨੂੰ ਕੋਈ ਨਾ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਬੱਚਿਆਂ ਨਾਲ ਟ੍ਰੈਜਡੀ ਹੋ ਜਾਂਦੀ ਹੈ, ਮੈਨੋਪੋਜ਼ ਹੋ ਚੁੱਕਿਆ ਹੁੰਦਾ ਹੈ। ਤੇ ਆਪਾਂ ayurveda ਦੇ ਵਿੱਚ 1 ਵੀਕ ਦੀ ਮੈਡੀਸਨ ਰਾਜ ਕਿਉਰ ਤਿਆਰ ਕੀਤੀ ਹੈ ਸਰ। ਇਹ ਮੈਡੀਸਨ ਲੈ ਕੇ ਕਿਸੇ ਵੀ ਤਰ੍ਹਾਂ ਦੇ ਪੀਰੀਅਡ ਬੰਦ ਹੋਏ, ਪੁਰਾਣੇ ਤੋਂ ਪੁਰਾਣੇ ਬੰਦ ਹੋਏ ਵੀ ਰਾਜ ਕਿਉਰ ਦੇ ਨਾਲ ਅਗੇਨ ਰਿਲੀਜ਼ ਹੋ ਜਾਂਦੇ ਹੈਗੇ ਆ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਪਰ ਮੇਰੀ ਬੇਨਤੀ ਤੁਹਾਨੂੰ ਇਹੋ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਜੋ ਨੁਸਖਾ ਫਾਰਮੂਲਾ ਤੁਸੀਂ ਸਮਝਿਆ ਹੈ ਉਹਨੂੰ ਡਾਕਟਰ ਦੀ ਸਲਾਹ ਨਾਲ ਹੀ ਇਸਤੇਮਾਲ 'ਚ ਲੈ ਕੇ ਆਉਣਾ ਹੈ ਤੇ ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਹਨੂੰ ਮੇਰੀ ਭੈਣ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਜਾਂ ਥਾਇਰਾਇਡ ਕਰਕੇ ਵਾਲ ਝੜਨ ਦੀ ਪ੍ਰੋਬਲਮ ਹੈ ਜਾਂ ਥਾਇਰਾਇਡ ਕਰਕੇ ਮੋਟਾਪੇ ਦੀ ਪ੍ਰੋਬਲਮ ਹੈ ਜਾਂ ਥਾਇਰਾਇਡ ਕਰਕੇ ਉਹਨਾਂ ਦਾ ਪੇਟ ਖਰਾਬ ਰਹਿੰਦਾ ਹੈ, ਜੋੜਾਂ ਦੇ ਵਿੱਚ ਦਰਦ ਰਹਿੰਦਾ ਹੈ, ਸਿਰ ਦਰਦ ਰਹਿੰਦਾ ਹੈ, ਸਟ੍ਰੈਸ ਰਹਿੰਦੀ ਹੈ। ਅੱਛਾ, ਇੱਕ ਹੋਰ ਸਵਾਲ ਆਖਰ ਦੇ ਵਿੱਚ ਮੈਮ, ਥਾਇਰਾਇਡ ਕਰਕੇ ਵਾਲ ਕਿਉਂ ਆ ਜਾਂਦੇ ਨੇ ਜੀ ਮੂੰਹ ਤੇ?
ਥਾਇਰਾਇਡ ਵਾਲੇ ਪੇਸ਼ੈਂਟ ਦਾ ਜਾਂ ਤਾਂ ਫੇਸ ਤੇ ਬਲੈਮਿਸ਼ਸ ਆ ਜਾਣਗੀਆਂ, ਉਹਦੀ ਸਕਿਨ ਖਰਾਬ ਹੋ ਜਾਏਗੀ, ਤੇ ਜਾਂ ਉਸਦੇ ਫੇਸ਼ੀਅਲ ਹੇਅਰ ਜਿਵੇਂ ਬਾਲਾਂ ਤੇ ਆ ਗਏ, ਚਿੰਨ ਤੇ ਆ ਗਏ, ਤੇ ਇਹ ਮੁੱਛਾਂ ਵਾਲੀ ਜਗ੍ਹਾ ਤੇ ਆ ਜਾਂਦੇ ਆ, ਉਹਨਾਂ ਦੇ ਚੀਕਸ ਤੇ ਆ ਜਾਂਦੇ ਹੈਗੇ ਆ, ਹਾਂ, ਅਪਰ ਲਿਪਸ ਤੇ ਆ ਜਾਂਦੇ ਹੈਗੇ ਆ।
ਅਪਰ ਲਿਪਸ ਤੇ। ਹਾਂਜੀ।
ਤਾਂ ਸਰ ਇਹ ਡਿਸਟਰਬ ਹੁੰਦਾ ਕਿਉਂਕਿ ਉਹਨਾਂ ਦਾ ਐਸਟ੍ਰੋਜਨ ਲੈਵਲ ਹੈ। ਹੁਣ ਅਸੀਂ ਪੀਰੀਅਡ ਦੀ ਗੱਲ ਕੀਤੀ ਸੀਗੀ, ਉਹਨਾਂ ਦੇ ਪੀਰੀਅਡ ਕਿਉਂ ਡਿਸਟਰਬ ਹੁੰਦੇ? ਕਿਉਂਕਿ ਉਹਨਾਂ ਦਾ ਐਸਟ੍ਰੋਜਨ ਲੈਵਲ ਜਿਹੜਾ ਉਹ ਹੁੰਦਾ ਹੀ ਨਹੀਂ ਹੈਗਾ, ਉਹ ਪੂਰਾ ਇੰਬੈਲੈਂਸ ਹੋ ਜਾਂਦਾ ਹੈ।
ਜੀ
ਔਰ until unless estrogen progesterone level ਦੋਨੋਂ ਬੈਲੈਂਸ ਨਹੀਂ ਹੋਣਗੇ ਤਾਂ ਸਰ ਉਹਨਾਂ ਦੇ ਪੀਰੀਅਡ ਡੈਫੀਨਿਟਲੀ ਡਿਸਟਰਬ ਹੋਣਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਇੱਕ ਵਾਰ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ। ਅਗਲੀ ਵਾਰ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਡਾਕਟਰ kasiffaruqi ਨੂੰ ਇਜਾਜ਼ਤ ਦਿਓ। ਧੰਨਵਾਦ।